ਆਪਣੀ ਗੱਡੀ ਤੁਸੀਂ ਇੰਸ਼ੋਰੈਂਸ ਨਹੀਂ ਕਰਾਈ ਹੈ, ਲੋਕਾਂ ਦੇ ਮੋਟੇ-ਮੋਟੇ ਚਲਾਨ ਕਰਦੇ ਹੋ।
ਨਹੀਂ ਨਹੀਂ।
ਹੈਂ? ਔਨ ਰਿਕਾਰਡ ਹੈ ਜੀ, ਆਹ ਦੇਖ ਲਓ, ਤੁਹਾਡੀ ਆਪਣੀ ਇੰਸ਼ੋਰੈਂਸ ਹੈ ਨਹੀਂ ਗੱਡੀ ਦੀ।
ਉਹ ਡਿਊਟੀ ਤੇ ਲੱਗ ਕੇ ਮੈਂ ਚਲਾਉਣੀ ਸੀ, ਮੈਂ ਡਿਊਟੀ 'ਚ ਲੱਗਾ ਨਾ ਮਾਘੀ ਦੇ ਮੇਲੇ ਤੇ।
ਕਿਹਨੇ ਕੱਟਣਾ? ਆਪਣਾ ਚਲਾਨ ਤਾਂ ਕੋਈ ਕੱਟ ਹੀ ਨਹੀਂ ਸਕਦਾ। ਜਦੋਂ ASI ਸਾਹਿਬ ਬੈਠੇ ਹੋਣ ਗੱਡੀ 'ਚ, ਫਿਰ ਕੌਣ ਚਲਾਨ ਕੱਟ ਸਕਦਾ? ਕਿਉਂ ਜੀ, ਗੱਲ ਸਹੀ ਹੈ ਨਾ?
ਨਹੀਂ ਨਹੀਂ, ਕੱਟ ਸਕਦੇ, ਕੋਈ ਗੱਲ ਨਹੀਂ, ਕੱਟ ਸਕਦੇ।
ਹੈਂ? ਗਲਤੀ ਹੈ।
ਗਲਤੀ ਹੈ।
ਲੱਕੜ ਲੈ ਕੇ ਜਾਂਦੇ ਭਾਜੀ ਆਪਣੀ ਬਾੜ ਦੇ ਖੇਤਾਂ 'ਚੋਂ।
ਇਹ ਲੱਕੜ ਆਂਦੀ ਕਿੱਥੋਂ ਹੈ?
ਬਲਾਚੌਰੋਂ ਭਾਜੀ।
ਇਹਦੇ ਬਿੱਲ ਬੁੱਲ ਆਉਂਦੇ ਨਾਲ?
ਸਾਰਾ ਕੁਛ ਓਕੇ ਹੈ, ਸਾਰਾ ਕੁਛ ਭਾਜੀ, ਬਿੱਲ ਵੀ ਦਿਖਾ ਲਏ।
GST ਦਾ?
ਹਾਂਜੀ, GST ਬਿੱਲ ਹੈ, EV bill ਜੀ, ਤੇ ਆਪਣਾ ਇਹ ਪੇਪਰ ਸਾਰਾ ਕੁਛ ਓਕੇ ਦਾ ਭਾਜੀ ਗੱਡੀ ਦਾ।
ਹਾਂ ਹਾਂ।
ਫਿਰ ਵੀ ਫਲੈਟਰਾਂ ਦਾ Challan ਕੱਟਤਾ ਜੀ, ਫਲੈਟਰ ਲੱਗੇ ਹੋਏ ਆ ਜੀ।
ਜਦੋਂ ਹਾਂਜੀ।
ਰਿਕਾਰਡ ਰੂਮ 'ਚ Challan ਫਿਲ ਹੋਏਗਾ ਨਾ, ਰਿਕਾਰਡ ਰੂਮ 'ਚ ਬਾਅਦ RTA traffic ਦਫ਼ਤਰ ਤੋਂ RTA ਦਫ਼ਤਰ ਜਾਏਗਾ, ਉਦੋਂ ਵਿਦ ਉਸ ਆਫੀਸਰ ਦਾ ਨਾਮ ਹੁੰਦਾ ਹੈ ਜਿਸ ਆਫੀਸਰ ਨੇ ਉਹ Challan ਕੱਟਿਆ ਹੁੰਦਾ ਹੈ।
ਜੀ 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 ਹਾਂਜੀ, ਕੱਟਿਆ ਹੁੰਦਾ, ਹਾਂ, ਬਕਾਇਦਾ ਉਹਦਾ ਨਾਮ।
ਇਹਨੂੰ ਦੇਖ ਕੇ ਬੰਦਾ ਕੀ ਭਰੂਗਾ ਭਾਜੀ?
ਇਹ ਤਾਂ ਇਹਨੇ ਗਲਤ ਕੀਤਾ ਕਿ ਪਰ ਫਿਰ ਵੀ ਇਹ ਕਲੀਅਰ ਹੋ ਜਾਏਗਾ ਵੀ ਕੀ।
ਤੇ ਸਿਟੀ ਟ੍ਰੈਫਿਕ ਦਾ Challan ਥਾਣੇ ਵਾਲੇ ਕੱਟਦੇ ਹੁੰਦੇ ਆ?
ਹਾਂਜੀ, ਨਹੀਂ, ਥਾਣੇ ਵਾਲਿਆਂ ਨੂੰ ਮਤਲਬ Challan ਬੁੱਕਾਂ ਇਸ਼ੂ ਹੋਈਆਂ ਹੋਈਆਂ ਨੇ, ਉਹ ਵੀ ਕੱਟਦੇ ਨੇ।
ਸਿਟੀ ਟ੍ਰੈਫਿਕ ਦਾ Challan ਅੱਛਾ ਜੀ, ਸਿਟੀ ਟ੍ਰੈਫਿਕ ਦਾ ਜਿਹੜਾ Challan ਹੈ ਉਹ ਥਾਣੇ ਵਾਲੇ ਕੱਟਦੇ ਹੁੰਦੇ ਨੇ?
ਤੇ ਦੂਸਰਾ ਜਿਹੜਾ ਹੈਗਾ ਟ੍ਰੈਫਿਕ, ਇਹ ਪਰ ਇਹ ਜਲੰਧਰ ਦਿਹਾਤੀ ਦਾ ਮਤਲਬ ਇਹਨਾਂ ਨੇ।
ਸਰ, ਮੇਰਾ ਛੋਟਾ ਜਿਹਾ ਸਵਾਲ ਹੈ ਕਿ ਜਿਹੜਾ ਸਿਟੀ ਟ੍ਰੈਫਿਕ ਦਾ Challan ਹੈ ਉਹ ਥਾਣਾ ਪੁਲਿਸ ਕੱਟ ਸਕਦੀ ਹੈ?
ਜੀ ਜੀ ਨਹੀਂ, ਕੱਟ ਨਹੀਂ ਸਕਦੀ। ਟ੍ਰੈਫਿਕ ਵਾਲੇ ਕੱਟਦੇ, ਟ੍ਰੈਫਿਕ ਵਾਲੇ ਹੀ ਕੱਟ ਸਕਦੇ ਨੇ ਬੰਦੇ ਨੂੰ।
ਫਿਰ ਕਿਵੇਂ ਕੱਟਿਆ ਗਿਆ? ਫਿਰ ਕਿਵੇਂ ਕੱਟਿਆ ਗਿਆ ਕੀ ਹਾਲ ਹੈ ਬਾਈ? ਇਹਦਾ 11 ਤਰੀਕ ਦਾ ਕੁਛ ਯਾਰ Challan
ਭਾਜੀ ਕੱਲ੍ਹ ਕਰਿਆ ਮੇਰਾ, ਕੱਲ੍ਹ ਇਸ ਟਾਈਮ ਹੀ ਕਰਿਆ।
ਪਰ ਇਹਦਾ ਡੇਟ ਤਾਂ ਭਾਜੀ ਤੇ 11 ਤਰੀਕ ਹੈ।
ਮੈਂ ਕਿਹਾ ਜੀ ਇਸ ਟਾਈਮ ਹੀ ਕਰਿਆ ਮੈਂ, ਹਲੇ ਵੀ ਮੇਰੇ ਕੋਲ ਸਬੂਤ ਆ ਤੇ ਤੁਹਾਨੂੰ ਦਿਖਾ ਰਿਹਾ ਆ। ਗੱਡੀ ਦੇ ਮੇਰੇ ਪੇਪਰ ਡਾਕੂਮੈਂਟ ਸਾਰਾ ਕੁਝ ਓਕੇ ਆ ਜੀ, DL number ਮੇਰੇ ਕੋਲ।
11 11 1 24 ਲਿਖਿਆ ਪਿਆ।
ਇਹ ਤਾਂ 11।
ਭਾਜੀ
ਸੋ ਸਤਿ ਸ੍ਰੀ ਅਕਾਲ ਜੀ, VAN NEWS PUNJAB ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਦੋਸਤੋ, ਇਸ ਟਾਈਮ ਨਵੇਂ ਸ਼ਹਿਰ ਜਿਹੜਾ ਫਿਲੌਰ ਤੋਂ ਨਵੇਂ ਸ਼ਹਿਰ ਨੂੰ ਰਾਹ ਜਾਂਦਾ ਉਹਦੇ ਵਿੱਚ ਘਰ ਖੜੇ ਆ, ਜਿੱਥੇ ਕਿ ਮੁਲਾਜ਼ਮਾਂ ਵੱਲੋਂ ਇੱਕ ਨਾਕਾ ਲਗਾਇਆ ਗਿਆ, ਜਿਹਦੇ ਵਿੱਚ ਇੱਕ ਗੱਡੀ ਹੈ ਜਿਹਦਾ ਨੰਬਰ ਹੈ PB 11D B 8793। ਬਾਈ, ਕਿੰਨਾ Challan ਕੱਟਿਆ ਗਿਆ? ਥੱਲੇ ਆਇਓ, ਕਿੰਨਾ Challan ਕੱਟਿਆ ਗਿਆ?
500 ਦਾ ਭਾਜੀ।
ਥੱਲੇ ਆ ਜਾ ਮੇਰਾ ਵੀਰ 2 ਮਿੰਟ। 500 Challan ਅੱਜ ਕੱਟਿਆ ਗਿਆ, ਕੱਲ ਕੱਟਿਆ ਗਿਆ?
ਕੱਲ੍ਹ ਕੱਟਿਆ ਭਾਜੀ, ਕੱਲ੍ਹ ਜੀ।
ਹੈ, ਕੱਲ ਕੱਟਿਆ ਗਿਆ ਤੇ ਅੱਜ ਵੀ ਕੋਈ ਕੱਟਿਆ ਗਿਆ?
ਹਾਂਜੀ ਸਰ। ਨਹੀਂ ਭਾਜੀ, ਅੱਜ ਨਹੀਂ,
ਅੱਜ ਕੋਈ ਰਸੀਦ ਰਸੂਦ ਤੁਸੀਂ ਫੋਨ 'ਚ ਦਿਖਾ ਰਹੇ ਸੀ, ਕਦੋਂ ਦੀ ਸੀਗੀ?
ਕੱਲ੍ਹ ਦੀ ਹੈ ਭਾਜੀ, ਕੱਲ੍ਹ ਦੀ ਸਰ, ਅੱਜ ਦੇ ਕੋਈ ਨਹੀਂ।
ਹੈ, ਅੱਜ ਦਾ ਕੋਈ Challan ਨਹੀਂ ਹੈ?
ਹਾਂਜੀ,
ਅੱਛਾ, ਕੱਲ ਤੂੰ ਨਾਲੇ ਹੁਣੀ ਕਰੀ ਸੀ ਰਿਫਲੈਕਟਰ Challan ਕੱਟਿਆ।
ਕੱਲ੍ਹ ਦਾ ਕੱਟਿਆ ਜੀ, ਫਲੈਟਰ ਲੱਗੇ ਹੋਏ ਤੇ ਜੀ।
ਇਹ ਗੱਡੀ ਰੋਜ਼ ਜਾਂਦੀ ਹੈ ਇੱਥੋਂ?
ਹਾਂਜੀ ਭਾਜੀ, ਹਾਂਜੀ।
ਹੈ, ਰੈਗੂਲਰ ਹੈ? ਕਿੱਥੇ ਜਾਂਦੀ ਹੈ?
ਹਾਂ, ਔਰ ਹੰਬੜਾ ਜਾਂਦੀ ਭਾਜੀ।
ਹੰਬੜਾ। ਕੀ ਲੈ ਕੇ ਜਾਂਦੇ ਉਹਦੇ 'ਚ?
ਇਹ ਲੱਕੜ ਲੈ ਕੇ ਜਾਂਦੇ ਭਾਜੀ ਆਪਣੀ ਬਾੜ ਦੇ ਖੇਤਾਂ 'ਚੋਂ।
ਇਹ ਲੱਕੜ ਆਂਦੀ ਕਿੱਥੋਂ ਹੈ?
ਬਲਾਚੌਰੋਂ ਭਾਜੀ।
ਇਹਦੇ ਬਿੱਲ ਬੁੱਲ ਆਉਂਦੇ ਨਾਲ?
ਸਾਰਾ ਕੁਛ ਓਕੇ ਹੈ, ਸਾਰਾ ਕੁਛ ਭਾਜੀ, ਬਿੱਲ ਵੀ ਦਿਖਾ ਲਏ।
GST ਦਾ?
ਹਾਂਜੀ, GST ਬਿੱਲ ਹੈ, EV bill ਜੀ, ਤੇ ਆਪਣਾ ਇਹ ਪੇਪਰ ਸਾਰਾ ਕੁਛ ਓਕੇ ਦਾ ਭਾਜੀ ਗੱਡੀ ਦਾ।
ਹਾਂ ਹਾਂ।
ਫਿਰ ਵੀ ਇਹ ਫਲੈਟਰਾਂ ਦਾ Challan ਕੱਟਤਾ ਜੀ, ਫਲੈਟਰ ਲੱਗੇ ਹੋਏ ਆ ਜੀ।
ਤੇ ਰਿਫਲੈਕਟਰ ਲੱਗੇ, ਫਿਰ Challan ਕਾਹਦਾ ਕੱਟਿਆ?
ਫਿਰ ਵੀ ਇਹ ਫਲੈਟਰਾਂ ਦਾ ਕੱਟ ਦਿੱਤਾ ਜੀ ਉਹਨਾਂ ਨੇ। ਆਹ ਦੇਖੋ, ਕੱਲ੍ਹ ਦੇ ਆ ਇਹਨਾਂ ਨੇ ਕੱਟਿਆ ਸਰ ਹੁਣ।
ਅੱਛਾ, ਕਿਹਨਾਂ ਨੇ ਕੱਟਿਆ ਸੀ ਚਲਾਨ ਤੁਹਾਡਾ ਕੱਲ?
ਇਹ ਨਹੀਂ ਮੈਂ ਜਾਣਦਾ ਨਹੀਂ ਭਾਜੀ, ਇਹਨਾਂ ਨੂੰ ਪਿੱਛੇ ਖੜੇ ਹੋਏ।
ਹੈਂ?
ਪਿੱਛੇ ਖੜੇ ਤੇ ਜੀ।
ਹੋਰ ਵੀ ਕੋਈ ਨਾਲ ਇਹਨਾਂ ਦੇ ਹੈਗਾ ਕਿ ਦੋ ਹੀ ਮੁਲਾਜ਼ਮ ਨੇ?
ਨਹੀਂ, ਕੱਲ ਤਿੰਨ ਤੇ ਜੀ।
ਅੱਛਾ, ਇਹਨਾਂ ਨੂੰ ਸਾਹਮਣੇ ਕੱਟਿਆ। ਆ ਜਾਓ, ਗੱਲਬਾਤ ਕਰਦੇ ਹਾਂ। ਭਾਈ, ਸਤਿ ਸ੍ਰੀ ਅਕਾਲ ਜੀ। ਸਰ, ਇਹ ਰਿਫਲੈਕਟਰ ਤੈਨੂੰ ਲੱਗੇ ਹੋਏ ਆ ਗੱਡੀ ਦੇ ਇਹਦੇ ਚ?
ਇਹ ਹੁਣ ਪਤਾ ਨਹੀਂ ਕੱਲ ਦਾ ਕੱਟਿਆ ਚਲਾਨ ਤਾਂ ਅਸੀਂ ਤਾਂ ਹੈ ਨਹੀਂ ਸੀ, ਮੈਨੂੰ ਦੱਸਣ ਡਿਆ ਵੀ ਮੇਰਾ, ਮੈਂ ਰੁਕਿਆ ਉਹਨੂੰ, ਮੈਂ ਕਾਗਜ਼ ਚੈੱਕ ਕਰਾਓ, ਕਹਿੰਦਾ ਮੇਰਾ ਚਲਾਨ ਕੱਟਿਆ ਕੱਲ ਦਾ।
ਹਾਂ ਹਾਂ ਹਾਂ।
ਤੇ ਉਹ ਹੁਣ ਮੈਂ ਵੇਖ ਕੇ ਤੇ ਮੈਂ ਛੱਡਤਾ ਵੀ ਚਲਾਨ ਕੱਲ ਕੀਤਾ, ਮੈਂ ਚਲਾਨ ਦਾ ਇਹਦੀ ਵੀ ਪਤਾ ਥਣਾ ਨਾ ਵੀ ਰਿਫਲੈਕਟਰ ਲੱਗੇ ਨੀ ਲੱਗੇ।
ਫਿਰ ਰਿਫਲੈਕਟਰ ਲੱਗੇ ਹੋਏ ਆ ਭਾਜੀ ਉਹਨੂੰ।
ਤੇ ਹੁਣ ਲਵਾਏ ਕੱਲ ਲੱਗੇ ਸੀ, ਦਿਖਾਇਆ ਸੀ ਉਹਨਾਂ ਨੂੰ।
ਪਹਿਲਾਂ ਲੱਗੇ ਹੋਏ ਤੇ ਜੀ,
ਕਿੰਨੇ, ਇੱਧਰ ਆਇਆ ਮੇਰਾ ਵੀਰ, ਕਿੰਨੇ ਦਿਨ ਤੋਂ ਲੱਗੇ ਹੋਏ ਆ?
ਹਾਂ ਹੂੰ ਡਾਲਾ ਖੋਲਾ ਸੀ।
ਇਹ ਪਹਿਲਾਂ ਦੇ ਲੱਗੇ ਹੋਏ ਜੀ ਗੱਡੀ ਦੇ ਨਾਲ। ਇਹ ਡਾਲਾ
ਜਦੋਂ ਤੁਹਾਡਾ ਚਲਾਨ ਕੱਟਿਆ ਗਿਆ ਭਾਜੀ, ਤੁਸੀਂ ਉਦੋਂ ਕਿਹਾ ਨਹੀਂ ਮੁਲਾਜ਼ਮਾਂ ਨੂੰ ਕਿ ਰਿਫਲੈਕਟਰ ਲੱਗੇ ਹੋਏ ਆ?
ਭਾਜੀ ਕਿਹਾ ਸੀਗਾ ਜੀ, ਕਿਹਾ ਸੀਗਾ ਜੀ, ਦੇਖਿਆ ਉਹਨਾਂ ਨੇ ਘੁੰਮ ਕੇ ਸਾਰਾ ਕੁਝ ਦੇਖਿਆ, ਕਹਿੰਦੇ ਓਵਰਲੋਡ ਗੱਡੀ ਹੈ, ਮੈਂ ਪਰਚੀ ਦਿਖਾ ਲਈ, ਅੰਡਰਲੋਡ ਗੱਡੀ ਹੈ ਜੀ।
ਹੈਂ? ਹਾਂ ਹਾਂ,
ਫਿਰ ਵੀ ਕੱਟਿਆ ਜੀ ਉਹਨਾਂ ਨੇ।
ਫਿਰ ਵੀ ਕੱਟਤਾ?
ਹਾਂਜੀ ਸਰ, ਨਜਾਇਜ਼ ਕੱਟਿਆ।
ਮਤਲਬ ਨਜਾਇਜ਼ ਹੀ ਕੱਟਤਾ ਇੱਕ ਤਰੀਕੇ ਦੇਖਿਆ ਜਾਵੇ ਤਾਂ।
ਦੇਖੋ ਜੀ ਕੱਟਿਆ ਹੋਇਆ, ਰਸੀਦ ਵੀ ਹੈ ਮੇਰੇ ਕੋਲ ਜੀ।
ਇਹ ਮੌਕੇ ਦਾ ਚਲਾਨ ਹੈ?
ਹਾਂਜੀ ਸਰ, ਉਹ ਭੁਗਤਣਾ ਜੀ ਉੱਥੇ ਜਲੰਧਰ ਆਰਟੀਓ ਦਾ।
ਆਰਟੀਏ ਦਾ ਹੈ?
ਹਾਂਜੀ
ਅੱਛਾ, ਤੇ ਤੁਸੀਂ ਜਿਹੜਾ 500 ਰੁਪਏ ਦਾ ਚਲਾਨ ਕਹਿੰਦੇ ਉਹ ਕਟਾਇਆ ਹੈ?
ਭਾਈ, ਇਹ ਫਲੈਟਰਾਂ ਦਾ ਕੱਟਿਆ ਨਾ ਜੀ, ਕਹਿੰਦੇ ਫਲੈਟਰਾਂ ਦਾ ਚਲਾਨ ਕੱਟਣਾ ਜੀ।
ਇਹ 500 ਦਾ ਚਲਾਨ ਹੈ ਰਿਫਲੈਕਟਰ ਦਾ?
500 ਦਾ ਚਲਾਨ ਹੈ ਜੀ।
ਉੱਥੇ ਆਰਟੀਏ ਦੇ 500 ਦਾ ਤਾਂ ਕੋਈ ਚਲਾਨ ਹੀ ਹੈ ਨਹੀਂ ਪਰ ਮੇਰੇ ਹਿਸਾਬ ਨਾਲ।
ਹਾਂਜੀ ਸਰ। ਪਤਾ ਨਹੀਂ ਸਰ, ਆਹ ਦੇਖੋ ਜੀ, ਮੈਨੂੰ ਉਹਨਾਂ ਨੇ ਦੱਸਿਆ ਜੀ, ਕਹਿੰਦੇ 500 ਰੁਪਏ ਦਾ ਚਲਾਨ ਹੈ ਜੀ।
ਹਾਂ,
ਬਾਕੀ ਹੁਣ ਉੱਥੇ ਭੁਗਤ ਕੇ ਪਤਾ ਲੱਗੂਗਾ ਜੀ ਕਿੰਨੇ ਦਾ ਕਿੰਨੇ ਦਾ ਨਹੀਂ।
ਅੱਛਾ,
ਆਹ ਦੇਖੋ ਜੀ,
ਦੇਖਿਓ ਸਰ, ਕਿਹੜਾ ਕਿੰਨੇ ਕਿੰਨੇ ਨੰਬਰ ਚਲਾਣਾ ਸਰ ਇਹ ਰਿਫਲੈਕਟਰਾਂ ਦਾ? ਦੇਖਿਓ।
ਰਸੀਦ ਵੀ ਪਈ ਹੈ ਸਰ, ਹਾਲੇ ਮੈਂ ਰਸੀਦ ਵੀ ਦਿਖਾ ਦਿੰਦਾ ਗੱਡੀ ਦੇ ਵਿੱਚ, ਰਸੀਦ ਵੀ ਪਈ ਹੈ ਗੱਡੀ ਦੇ ਵਿੱਚ, ਚਲਾਨ ਦੀ ਹੈ ਜੀ।
ਹਾਂਜੀ, ਰਸੀਦ ਕਿਸ ਚੀਜ਼ ਦੀ ਹੈ? ਦਿਖਾਓ ਕਿਹੜੀ ਰਸੀਦ ਹੈ ਚਲਾਨ ਦੀ।
ਹਾਂ, ਪੇਪਰ ਲਗਾ।
ਸੋ ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਲਗਾਤਾਰ ਗੱਡੀਆਂ ਪਿੱਛੇ ਵੀ ਖੜੀਆਂ ਹੋਈਆਂ ਨੇ, ਸ਼ਾਇਦ ਗੱਡੀਆਂ ਹੋਰ ਵੀ ਕਾਫੀ ਗੱਡੀਆਂ ਆਈਆਂ। ਮੁਲਾਜ਼ਮ ਜਿਹੜੇ ਨੇ ਮੌਕੇ ਤੇ ਵਧੀਆ ਕੰਮ ਕਰ ਰਹੇ ਨੇ, ਤਰੀਕੇ ਨਾਲ ਚੈੱਕ ਕਰ ਰਹੇ ਨੇ ਗੱਡੀਆਂ ਨੂੰ, ਚੈੱਕ ਕਰਕੇ ਹੀ ਅੱਗੇ ਜਾਣ ਦਿੱਤਾ ਗਿਆ। ਜਿਹੜੀ ਗੱਡੀ ਹੈ ਇਹ, ਹੋਰ ਕਿਸ ਚੀਜ਼ ਦਾ ਚਲਾਨ ਵੀ ਕੱਟਿਆ ਗਿਆ? ਇਕੱਲਾ ਰਿਫਲੈਕਟਰਾਂ ਦਾ ਚਲਾਨ ਹੀ ਕੱਟਿਆ ਗਿਆ ਸੀ ਵੀਰ?
ਫਲੈਟਰਾਂ ਦਾ ਕੱਟਿਆ, ਫਲੈਟਰਾਂ ਦਾ
ਹੈ
ਨਹੀਂ, ਤੂੰ ਦੱਸਿਆ ਨਹੀਂ ਵੀ ਸਾਡੇ ਲੱਗੇ ਹੋਏ ਨੇ ਰਿਫਲੈਕਟਰ।
ਇੱਕ ਮਿੰਟ ਯਾਰ।
ਲੱਗੇ ਹੋਏ ਸਰ, ਦੇਖਿਆ ਜੀ ਉਹਨਾਂ ਨੇ ਗੱਡੀ ਆ ਤੁਹਾਡੇ ਸਾਹਮਣੇ ਹੁਣ ਵੀ ਸਰ ਅਵੇਲੇਬਲ ਲੱਗੇ ਹੋਏ ਆ ਜੀ।
ਜੇ ਲੱਗੇ ਤੇ ਫਿਰ ਕਿੱਦਾਂ ਕੱਟਦਾ?
ਦਿਖਾਇਓ ਕਾਹਦਾ।
ਹਾਂ ਹਾਂ ਹਾਂ, ਹਾਂ, 70 ਨੰਬਰ ਤੇ
ਆਹ ਦੇਖੋ ਸਰ, ਆਹ ਦੇ,
70 ਨੰਬਰ ਹੈ ਇਸ ਰਿਫਲੈਕਟਰ ਦਾ ਜੀ, ਹੈ
70 ਨੰਬਰ। ਹਾਂ, ਬੈਠਾ।
ਹਾਂਜੀ, ਆ 70 ਨੰਬਰ ਜੀ। ਆਹ ਦੇਖੋ ਟਿੱਕ ਮਾਰ ਕੀਤੀ ਹੋਈ ਹੈ ਜੀ।
ਆਹ 70 ਨੰਬਰ ਨੋਟ ਰਿਫਲੈਕਟਰ।
70 ਨੰਬਰ ਦੀ
ਜਦੋਂ ਤੇਰੇ ਲੱਗੇ ਤੇ ਪੁੱਤ ਫਿਰ ਗੱਲ ਥੋੜੀ ਹੈ।
ਇਹ ਨਹੀਂ, ਏਦਾਂ ਨਹੀਂ ਹੋਣਾ, ਇਹ ਜਾਂ ਤੇ ਪਹਿਲਾਂ ਨਹੀਂ ਲੱਗੇ ਹੋਣਗੇ ਤਾਂ ਕੱਟਿਆ ਹੋਊ,
ਰਿਫਲੈਕਟਰ।
ਸਰ ਮੇਰੀ ਗੱਲ ਸੁਣੋ ਜੀ, ਆਹ ਦੇਖੋ
ਕੱਟਿਆ ਤੂੰ
ਏਦਾਂ ਨਹੀਂ, ਏਦਾਂ ਹੋਰ ਨਹੀਂ।
ਪੁਰਾਣੇ ਫਲੈਟਰ ਮੇਰੇ ਕੋਲ, ਤੁਹਾਨੂੰ ਮੈਂ ਨਾ ਗੱਡੀ ਦੀ ਫੋਟੋ ਪਈ ਆ ਪੁਰਾਣੀ,
ਫੋਟੋ ਖਿੱਚ ਕੇ ਹੋਵੇ ਉਸੇ ਟਾਈਮ ਪਾਉਂਦਾ
ਹਾਂ,
ਮੈਂ ਉਹ ਵੀ ਦਿਖਾਉਂਦਾ ਫੋਨ ਦੇ ਵਿੱਚ, ਦੇਖੋ ਵੀ ਲੱਗੇ ਹੋਏ ਕਿ ਨਹੀਂ ਲੱਗੇ ਹੋਏ ਗੱਡੀ ਨੂੰ ਪਹਿਲਾਂ ਫਲੈਟਰ।
ਯਾਨੀ ਕਿੰਨੇ ਕੁ ਦਿਨ ਪਹਿਲਾਂ ਲੱਗੇ ਸੀ ਅੰਦਾਜ਼ਾ ਇਹ?
ਭਾਜੀ ਪਹਿਲਾਂ ਦੇ ਗੱਡੀ ਦੇ ਲੱਗੇ ਹੋਏ ਜੀ, ਪਹਿਲਾਂ ਹੀ, ਪਹਿਲਾਂ ਲੱਗੇ ਹੋਏ ਆ ਜੀ।
ਕਿੰਨੇ ਕੁ ਟਾਈਮ ਪਹਿਲਾਂ ਫਿਰ ਵੀ ਅੰਦਾਜ਼ਾ?
ਕੋਈ ਹੋ ਗਏ ਹੋਣੇ ਜੀ 8-9 ਮਹੀਨੇ ਹੋ ਗਏ ਹੋਣੇ ਜੀ।
ਉਹਦੇ ਤੇ।
ਤੋ ਜਿਨ੍ਹਾਂ ਨੇ ਚਲਾਨ ਕੱਟਿਆ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਦਾ ਨੰਬਰ ਵੀ ਸ਼ਾਇਦ ASI ਸਾਹਿਬ ਦਾ ਨੰਬਰ ਤੇ ਹੋਣਾ ਚਾਹੀਦਾ ਨਾ, ਪਰ ਉਹ ਵੀ ਹੈ ਨਹੀਂ। ਦੇਖਿਓ ਕਿਹਨਾਂ ਨੇ ਕੱਟਿਆ ਚਲਾਨ, ਕਿਹੜੇ ਕਿਹੜੇ ਆਫੀਸਰ ਨੇ ਚਲਾਨ ਕੱਟਿਆ ਭਾਜੀ ਇਹ?
ਕਿੱਥੇ ਕੱਟਿਆ ਉਹ ਪਰਲੇ ਉੱਪਰ
ਹਾਂਜੀ ਸਰ,
ਚੌਂਕੀ ਵਾਲੇ ਨੇ।
ਟ੍ਰੈਫਿਕ ਪੁਲਿਸ ਜੋ
ਇਹ ਤਾਂ ਜਲੰਧਰ ਦਿਹਾਤੀ ਦਾ ਕੱਟਿਆ ਹੋਇਆ ਹੈ ਟ੍ਰੈਫਿਕ।
ਜਲੰਧਰ ਦਾ ਭੁਗਤਣਾ ਜੀ ਮੈਂ।
ਇਹ ਕਿਹੜੇ ਐਸਆਈ ਸਾਹਿਬ ਨੇ ਕੱਟਿਆ ਗਿਆ ਸਰ? ਹੈਗਾ ਕੋਈ ਨੰਬਰ?
ਕਿੱਥੇ ਖਲੋਤੇ, ਕਿੱਥੇ ਸੀਗੇ ਉਹ?
ਖਲੋਤੇ ਕਿੱਥੇ ਸੀ?
ਆ ਮਗਰੇ ਖਲੋਤੇ ਜੀ, ਥੋੜੇ ਜਿਹੇ ਪਿੱਛੇ ਹੀ।
ਆਪਾਂ ਨਾਕਾ ਇੱਥੇ ਲਾਉਣੇ, ਇੱਥੇ ਆਪਾਂ ਨਾਕਾ ਬਾਹਰ ਲਾਉਣੇ।
ਭਾਜੀ, ਕੱਲ ਉਰੇ ਗੱਡੀ ਲੱਗੀ ਹੋਈ ਸੀ ਨਾ, ਐਕਸੀਡੈਂਟ ਹੋਇਆ ਤਾਂ ਉਹਦੇ ਮਗਰਲੀ ਸਾਈਡ ਖੜੇ ਤੇ ਜੀ ਪਿੱਛੇ ਹੀ।
ਹਾਂ ਹਾਂ।
ਇਹ ਚਲਾਨ ਭਾਜੀ ਓਰੀਜਨਲ ਹੈ? ਇਦਾਂ ਤਾਂ ਨਹੀਂ ਕਾਪੀਆਂ ਬਣਾ ਬਣਾ ਕੇ ਲੋਕੀ ਕੱਟੀ ਜਾਂਦੇ ਹੁਣ?
ਨਹੀਂ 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 ਨਹੀਂ, ਆਹ ਦੇਖੋ ਨੰਬਰ ਲੱਗੇ ਨੇ, ਦੇਖਿਆ ਚਲਾਨ ਤਾਂ ਰੀਜਨਲ ਹੈ।
ਹਾਂਜੀ, ਹਾਂ, ਫਿਰ ਕੱਟਿਆ ਕਿਹਨਾਂ ਨੇ? ਕਿਸੇ ਮੁਲਾਜ਼ਮ ਦਾ ਨੰਬਰ, ਕੋਈ ਨੰਬਰ ਇੱਥੇ ਆਫੀਸਰਸ ਨੇ ਆਪਣਾ ਨੰਬਰ ਵੀ ਦੇਣਾ ਹੁੰਦਾ ਹੈ ਨਾਲ, ਹਨਾ, ਕਿ ਜਿਹਨੇ ਕੱਟਿਆ ਹੁੰਦਾ ਹੈ।
ਨੰਬਰ ਸਾਈਨ ਕਰਦੇ, ਚਲੋ ਨੰਬਰ ਤਾਂ ਨਹੀਂ, ਪਰ ਸਾਈਨ ਤਾਂ ਹੁੰਦੇ।
ਸਾਈਨ ਵੀ ਕਿੱਥੇ ਹੈ ਭਾਜੀ?
ਹਾਂ, ਸਾਈਨ ਵੀ ਇਹਦਾ ਪਤਾ ਨਹੀਂ ਲੱਗ ਰਿਹਾ, ASI ਲਿਖਿਆ ਬਾਕੀ।
ਕੋਈ ਲੱਗ ਰਿਹਾ ਸਮਝ ਕਿ ਕਿਹੜੇ ਮੁਲਾਜ਼ਮ ਨੇ ਕੱਟੇ ਹੋਣਗੇ? ਜਿਹੜਾ ਜਿਹੜਾ ਬੰਦਾ ਚਲਾਨ ਫੀਡ ਕਰੂਗਾ, ਉਹ ASI ਦਾ ਕੀ ਨਾਮ ਫੀਡ ਭਰੂਗਾ ਤੁਹਾਡੇ ਹਿਸਾਬ ਨਾਲ?
ASI ਦਾ ਪੂਰਾ ਨਾਂ ਭਰਦੇ ਸੀ ਉੱਥੇ, ਉਹ ਚਲਾਨ ਬੁੱਕ ਉਹਦੇ ਨਾਂ ਤੇ ਇਸ਼ੂ ਹੁੰਦੀ ਜਿੱਦਾਂ।
ਮੈਂ ਉਹੀ ਕਹਿ ਰਿਹਾ, ਜਦੋਂ ਰਿਕਾਰਡ ਰੂਮ 'ਚ ਚਲਾਨ ਫਿਲ ਹੋਏਗਾ ਨਾ, ਰਿਕਾਰਡ ਰੂਮ 'ਚ ਬਾਅਦ ਆਰਟੀਏ ਟ੍ਰੈਫਿਕ ਦਫ਼ਤਰ ਤੋਂ ਆਰਟੀਏ ਦਫ਼ਤਰ ਜਾਏਗਾ, ਉਦੋਂ ਵਿਦ ਉਸ ਆਫੀਸਰ ਦਾ ਨਾਮ ਹੁੰਦਾ ਹੈ ਜਿਸ ਆਫੀਸਰ ਨੇ ਉਹ ਚਲਾਨ ਕੱਟਿਆ ਹੁੰਦਾ ਹੈ।
ਜਦੋਂ ਹਾਂਜੀ, ਜੀ ਜੀ ਜੀ, ਹਾਂਜੀ, ਕੱਟਿਆ ਹੁੰਦਾ। ਹਾਂ ਨਾ, ਬਕਾਇਦਾ ਉਹਦਾ ਨਾਂ ਹੁੰਦਾ।
ਇਹਨੂੰ ਦੇਖ ਕੇ ਬੰਦਾ ਕੀ ਭਰੂਗਾ ਭਾਜੀ?
ਇਹ ਤਾਂ ਇਹਨੇ ਗਲਤ ਕੀਤਾ ਕਿਉਂਕਿ ਪੂਰਾ ਇਹਨੂੰ ਨਾਂ ਲਿਖਣਾ ਚਾਹੀਦਾ ਸੀ, ਜਾਂ ਹੋਵੇ ਤਾਂ ਪਤਾ ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ ਸੀ।
ਆਫੀਸਰ ਦਾ ਇੱਥੇ ਨਾਮ ਹੋਣਾ ਚਾਹੀਦਾ ਸੀ ਨਾ ਪੂਰਾ ਨਾਮ, ਚਾਹੇ ਪੰਜਾਬੀ 'ਚ ਹੀ ਹੁੰਦਾ।
ਕੁਛ ਵੀ ਹੋਵੇ, ਭਾਵੇਂ ਸਾਈਨ ਹੋਣੇ ਚਾਹੀਦੇ, ਕੋਈ ਵੀ ਹੋਵੇ, ਕਿਸ ਤਰ੍ਹਾਂ ਹੋਵੇ।
ਇੱਥੇ ਕੋਈ ਨੰਬਰ ਲਿਖਿਆ ਹੋਇਆ ਇਹਦੇ 'ਚ ਕੋਈ ਉਹਨਾਂ ਦਾ ਮੁਲਾਜ਼ਮਾਂ ਦਾ ਨੰਬਰ?
ਨਹੀਂ ਨਹੀਂ, ਮੁਲਾਜ਼ਮ ਦਾ ਬੰਦੇ, ਇਹ ਤਾਂ ਚਲਾਨ ਬੁੱਕ ਤੇ ਨੰਬਰ ਹੈਗਾ, ਇਹ ਤੋਂ ਪਤਾ ਕਰ ਸਕਦੇ ਆਪਾਂ ਵੀ ਇਹ ਕਿਸ ਬੰਦੇ ਨੂੰ ਚਲਾਨ ਬੁੱਕ ਇਸ਼ੂ ਹੋਈ ਹੈ।
ਹਾਂ, ਇਹ ਕਿੰਨਾ ਕੁ ਸਹੀ ਹੈ ਭਾਜੀ ਪਰ ਤੁਹਾਡੇ ਤਰੀਕੇ ਨਾਲ? ਇੱਥੇ ਆਫੀਸਰ ਦਾ ਨਾਮ ਪੂਰਾ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਹੋਣਾ ਚਾਹੀਦਾ ਸੀ?
ਹੋਣਾ ਚਾਹੀਦਾ ਸੀ, ਪੂਰਾ ਦਿਖਣਾ ਤਾਂ ਹੀ ਕਲੀਅਰ ਹੋਊਗਾ ਨਾ ਕਿ ਫਲਾਣੇ ਐਸਆਈ ਨੇ ਕੱਟਿਆ, ਹਨਾ।
ਜੀ।
ਇਹ ਦਿਹਾਤੀ ਦੀ ਮੋਹਰ ਤਾਂ ਆ ਗਈ, ਜਲੰਧਰ ਦਿਹਾਤੀ ਦੀ, ਪਰ ਨਾਂ ਦਾ ਆਪਾਂ ਕਲੀਅਰ ਨਹੀਂ ਹੋ ਸਕਦਾ।
ਹਾਂ, ਇਹਦੇ ਇਸੇ ਤੇ ਕੋਈ ਸੈਂਟਰਲ 'ਚ ਕੋਈ ਡੇਟ ਵਗੈਰਾ ਨਹੀਂ ਹੁੰਦੀ, ਸਿਰਫ ਮੋਹਰ ਹੀ ਹੁੰਦੀ ਹੈ?
ਨਹੀਂ, ਡੇਟ ਨਹੀਂ ਹੁੰਦੀ, ਇਹ ਹੁੰਦਾ ਵੀ ਇਹ ਮਤਲਬ ਹੈਗਾ, ਇਹ ਜਿਹੜਾ ਨੰਬਰ ਲਿਖਿਆ ਨਾ, ਇਹ ਨੰਬਰ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਕਿਸ ਬੰਦੇ ਨੂੰ।
ਡੇਟ ਹੈਂਡ ਨਾਲ ਹੀ ਪਾਉਂਦੇ ਆ ਇਹ। ਇਹ ਕਿੰਨੀ ਤਰੀਕ ਦਾ ਚਲਾਨ ਹੈ ਭਾਈ? ਇਹਦਾ 11 ਤਰੀਕ ਦਾ ਕੁਛ ਯਾਰ ਚਲਾਨ,
ਭਾਜੀ ਕੱਲ ਕਰਿਆ ਮੇਰਾ, ਕੱਲ ਇਸ ਟਾਈਮ ਹੀ ਕਰਿਆ।
ਪਰ ਇਹਦਾ ਡੇਟ ਦਾ ਭਾਜੀ ਤੇ 11 ਤਰੀਕ ਹੈ।
ਮੈਂ ਕਿਹਾ ਜੀ ਇਸ ਟਾਈਮ ਹੀ ਕਰਿਆ ਮੈਂ, ਹਲੇ ਵੀ ਮੇਰੇ ਕੋਲ ਸਬੂਤ ਆ ਤੇ ਤੁਹਾਨੂੰ ਦਿਖਾ ਰਿਹਾ ਆ। ਗੱਡੀ ਦੇ ਮੇਰੇ ਪੇਪਰ ਡਾਕੂਮੈਂਟ ਸਾਰਾ ਕੁਝ ਓਕੇ ਆ ਜੀ, DL number ਮੇਰੇ ਕੋਲ।
11/1 11/1/24 ਲਿਖਿਆ ਭਈਆ।
ਇਹ ਤਾਂ 11/1/24 ਦਾ ਚਲਾਨ ਹੈ ਯਾਰ
ਭਾਜੀ ਫਿਰ ਉਹਨਾਂ ਨੇ ਲਿਖਿਆ ਜੀ, ਮੈਂ ਤਾਂ ਉਹਨਾਂ ਨੂੰ ਦਿਖਾ ਲਈ, ਰਸੀਦ ਵੀ ਦਿਖਾ ਲਈ।
ਨਹੀਂ ਯਾਰ, ਇਹ ਨਾ ਕਰ, ਜੇ ਦੇਖੋ 11/1/24 ਆ, ਦੇਖੋ ਜੀ, ਜਿਹੜਾ
ਮੈਂ ਐ ਕਰੋ ਜੀ, ਇੱਥੇ ਸੱਦ ਲਓ
ਭਾਜੀ, 11/1/24 ਹੈ।
ਮਰਜ਼ੀ ਦੇਖੋ।
ਬੰਦਾ ਮੌਕੇ ਤੇ ਖੜਿਆ, ਤੁਹਾਡੇ ਸਾਹਮਣੇ ਕਹਿ ਰਿਹਾ ਕਿ ਚਲਾਨ ਜਿਹੜਾ ਕੱਲ ਕੱਟ ਹੋਇਆ।
ਭਾਜੀ, ਮੈਂ ਇੱਥੇ ਨਾ ਹੁਣ ਸੱਦ ਲਓ, ਮੈਂ ਇੱਥੇ ਹੁਣ ਇਸ ਟਾਈਮ ਖੜਾ ਤੁਹਾਡੇ ਕੋਲ, ਮੈਂ ਹੁਣੇ ਦੱਸ ਦਿੰਦਾ, ਕੱਲ ਵੀ ਆਈ ਗੱਡੀ ਹੈ ਨਾ।
ਚਲੋ ਇੱਕ ਮਿੰਟ, ਆਪਾਂ ਪੁੱਛ ਲੈਂਦੇ ਆ ਮੁਨਸ਼ੀ ਨੂੰ, ਪੁੱਛਦੇ ਵੀ ਚਲਾਨ ਬੁੱਕ ਕਿਹਨੂੰ ਇਸ਼ੂ ਹੋਈ ਆ, ਹਨਾ, ਹੋਏ ਤਾਂ ਪੁੱਛ ਲੈਂਦੇ ਆਪਾਂ।
ਪੁੱਛੋ ਜੀ ਮਾੜਾ ਜਿਹਾ ਪੁੱਛੋ। ਸੋ ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਇੱਕ ਚਲਾਨ ਹੈ ਜਿਹਦੇ ਤੇ ਜਿਹੜੀ 11/1 ਤੇ 2024 ਉੱਤੇ ਲਿਖਿਆ ਹੋਇਆ, ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਹੈ। ਨਾ ਤਾਂ ਉਸ ਆਫੀਸਰ ਦਾ ਕੋਈ ਨਾਮ ਹੈ ਜਿਸ ਆਫੀਸਰ ਨੇ ਉਹ ਚਲਾਨ ਕੱਟਿਆ ਹੈ, ਨਾ ਹੀ ਕੋਈ ਉਹਨਾਂ ਨੇ ਆਪਣਾ ਨੰਬਰ ਉੱਤੇ ਦਿੱਤਾ ਹੈ ਕਿ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਵੇ। ਦੂਸਰੀ ਸਭ ਤੋਂ ਵੱਡੀ ਜਿਹੜੀ ਗੱਲ ਇਹ ਆ ਰਹੀ ਹੈ ਕਿ ਜਿਹੜਾ ਚਲਾਨ ਹੈ ਉਹ 17 ਤਰੀਕ ਨੂੰ ਹੁੰਦਾ ਹੈ, ਲੇਕਿਨ ਜਿਹੜਾ ਚਲਾਨ ਦੇ ਡੇਟ ਹੈ ਉਹ 11 ਤਰੀਕ ਦੀ ਪਈ ਹੋਈ ਹੈ। ਬਾਕੀ ਰਿਲੇਟਡ ਆਫੀਸਰਸ ਨੂੰ ਕਾਲ ਕਰਕੇ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਿਹੜਾ ਇਹ ਹੋ ਕਿਵੇਂ ਰਿਹਾ ਹੈ। ਜਾਂ ਤਾਂ ਇਹ ਚਲਾਨ ਬੁੱਕ ਪਹਿਲਾਂ ਹੀ ਸਾਈਨ ਕਰਕੇ ਅਫਸਰਾਂ ਵੱਲੋਂ ਭੇਜ ਦਿੱਤੀ ਜਾਂਦੀ ਹੈ, ਬਾਅਦ ਚੋਂ ਨੰਬਰ ਗੱਡੀ ਦੇ ਭਰ ਕੇ ਤੇ ਉਹਨਾਂ ਦੇ ਚਲਾਨ ਕੱਟਣੇ ਜਿਹੜੇ ਯਕੀਨੀ ਬਣਾ ਦਿੱਤੇ ਜਾਂਦੇ ਨੇ, ਤੇ ਜਿਹੜੇ ਚਲਾਨ ਨੇ ਉਹ ਅਫਸਰਾਂ ਦਾ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਹੈ ਉਹਨਾਂ ਚਲਾਨਾਂ ਨੂੰ ਕੱਟਣਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਜੀ, ਆ ਇੱਕ ਚਲਾਨ ਬੁੱਕ ਦੇਖੋ, 139485, ਇਹ ਚਲਾਨ ਬੁੱਕ ਕਿਹਨੂੰ ਇਸ਼ੂ ਹੋਈ ਆ?
ਹੈਂਡ ਫ੍ਰੀ ਕਰੋ ਭਾਜੀ।
WhatsApp ਤੇ ਨਹੀਂ, ਮੇਰੇ ਕੋਲ ਪ੍ਰੈਸ ਰਿਪੋਰਟਰ ਖਲੋੜੇ ਤੇ ਖਲਦੇ ਨੇ। ਕੱਲ੍ਹ ਤੱਕ ਚਲਾਨ ਕੱਟਿਆ, ਉਹ ਤੇ ਡੇਟ ਵੀ ਇਹਨਾਂ ਨੇ 11/1/24 ਪਾਈ ਹੋਈ ਆ ਤੇ ਡੇਟ ਉਹ ਕਹਿੰਦਾ ਮੈਂ
ਕੱਲ ਦੀ ਫੋਟੋ ਹੈ ਚਲਾਨ ਕੱਟਦੇ ਸਾਹਿਬ ਦੀ ਉਹਨਾਂ ਦੇ ਕੋਲ।
ਅੱਛਾ,
1:38 ਤੇ ਚਲਾਨ ਕੱਟ
ਮੈਂ ਪਾ ਦਿੰਦਾ, ਹੁਣੇ ਪਾ ਦਿੰਦਾ। ਠੀਕ ਹੈ।
1:38 ਦੇ।
38 ਮਿੰਟ ਤੇ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਲੱਗਦਾ ਤੁਹਾਨੂੰ ਇਹਦੇ 'ਚ ਡੇਟ ਤਾਂ ਜਿਹੜੀ ਲਿਖੀ 11/1 ਲਿਖੀ ਹੋਈ ਹੈ, ਤੁਸੀਂ ਕਹਿ ਰਹੇ ਹੋ 17 ਤਰੀਕ ਨੂੰ ਚਲਾਨ ਕੱਟਿਆ ਗਿਆ ਹੈ।
ਭਾਜੀ ਮੇਰਾ ਕੱਲ੍ਹ 1:38 ਤੇ ਕੀਤਾ। ਪਹਿਲਾਂ ਮੈਨੂੰ ਫੜਿਆ ਫਲੈਟਰਾਂ ਕਰਕੇ ਤੇ ਫਲੈਟਰਾਂ ਮੈਨੂੰ ਕਹਿੰਦੇ ਫਲੈਟਰਾਂ ਦੀ ਪਰਚੀ ਦੇ ਰਹੇ ਤੇ ਮੈਂ ਕਿਹਾ ਮੇਰੇ ਫਲੈਟਰ ਲੱਗੇ ਹੋਏ ਭਾਜੀ।
ਅੱਛਾ,
ਤੇ ਮੈਨੂੰ ਲੈ ਕੇ ਉਹਨਾਂ ਨੇ ਸਾਹਿਬ ਕੋਲ ਪੇਸ਼ ਕਰਤਾ, ਕਹਿੰਦੇ ਡਾਕੂਮੈਂਟ ਲਿਆਈ ਜੇ ਕੱਢ ਕੇ। ਮੈਂ ਕਿਹਾ ਜੀ ਆਨਲਾਈਨ ਚੈੱਕ ਕਰ ਲਓ ਵੀ ਗੱਡੀ ਦੇ ਪੇਪਰ ਸਾਰਾ ਕੁਝ ਓਕੇ ਹੈ।
ਠੀਕ ਹੈ, ਠੀਕ ਹੈ,
ਤੇ ਉਹਨਾਂ ਨੇ ਜਾ ਕੇ ਮੈਨੂੰ ਕਹਿੰਦੇ ਫਾਈਲ ਲਿਆ ਕੱਢ ਕੇ, ਫਾਈਲ ਕੱਢ ਕੇ ਦੇਖੀ ਜੀ, ਸਾਰੇ ਆ ਮੇਰੇ ਕੋਲ ਫਾਈਲ ਪਈ ਹੈ ਓਕੇ।
ਠੀਕ ਹੈ,
DL number ਦਿੱਤਾ, ਉਹ ਵੀ ਸਾਰਾ ਕੁਝ ਓਕੇ।
ਠੀਕ ਹੈ।
ਗੱਡੀ ਅੰਡਰਲੋਡ ਹੈ ਜੀ, ਬਿੱਲ ਮੇਰੇ ਕੋਲ ਹੈ ਵੀ, ਬਿੱਲ ਮੇਰਾ ਕੱਟ ਹੋਏ ਬਈ।
ਹਾਂ, ਹੂੰ ਹੂੰ
ਤੇ ਬਾਕੀ ਕੁਝ ਨਹੀਂ, ਮੇਰਾ ਫਲੈਟਰਾਂ ਦਾ ਕੱਟਿਆ, ਜਦ ਕਿ ਫਲੈਟਰ ਲੱਗੇ ਹੋਏ ਆ ਜੀ।
70 ਨੰਬਰ ਰਿਫਲੈਕਟਰਾਂ ਦਾ ਚਲਾਨ ਹੈ, ਰਿਫਲੈਕਟਰ ਦਾ ਚਲਾਨ 70 ਨੰਬਰ ਹੈ, ਉਹ ਜਿਹੜਾ ਤੁਹਾਡਾ ਕੱਲ ਕੱਟਿਆ ਗਿਆ।
ਹਾਂਜੀ,
ਇਹਨੂੰ ਜਿਹੜੇ ਰਿਫਲੈਕਟਰ ਨੇ ਇਹ ਲੱਗੇ ਕਿੰਨੇ ਟਾਈਮ ਪਹਿਲਾਂ ਤੋਂ ਹੈ?
ਇਹ ਗੱਡੀ ਹਰ ਕੋਈ ਹੋ ਗਿਆ 8-9 ਮਹੀਨੇ ਹੋਏ ਲੱਗੇ ਹੋਏ ਆ ਜੀ।
ਉਦੋਂ ਤੋਂ ਲੱਗੇ ਹੋਏ ਆ।
ਉਹ ਉਦੋਂ ਦੇ ਲੱਗੇ, ਮੇਰੇ ਕੋਲ ਪ੍ਰੂਫ ਹੈ ਜੀ, ਮੈਂ ਤੁਹਾਨੂੰ ਫੋਟੋ ਵੀ ਦਿਖਾਉਂਦਾ ਜੀ, ਦੇਖ ਲਓ ਪਹਿਲਾਂ ਦੇ ਵੀ ਲੱਗੇ।
ਜਿਹੜਾ ਕੱਲ ਚਲਾਨ ਕੱਲ ਕੱਟਿਆ ਗਿਆ ਜੀ ਇਹ,
ਹਾਂਜੀ, ਕੱਲ੍ਹ ਕੱਟਿਆ ਗਿਆ ਜੀ 1:38 ਤੇ ਜੀ।
ਕੀ ਲੱਗਦਾ ਜਿਹੜੀ ਅਫਸਰਾਂ ਕੋਲ ਕਿਤਾਬ ਹੁੰਦੀ ਇਟ ਮੈਨੂੰ ਪਹਿਲਾਂ ਤੋਂ ਹੀ ਭਰੀ ਹੁੰਦੀ ਹੈ, ਉਹ ਤੇ ਪਹਿਲਾਂ ਸਾਈਨ ਹੋਏ ਹੁੰਦੇ ਆ, ਪਹਿਲਾਂ ਹੀ ਮੋਹਰਾਂ ਲੱਗੀਆਂ ਹੁੰਦੀਆਂ, ਤਾਂ ਮਤਲਬ ਕਿਤੇ ਨਾ ਕਿਤੇ ਅਫਸਰਾਂ ਦੀ ਮਜਬੂਰੀ ਹੋ ਜਾਂਦਾ ਕਿ ਉਹਨਾਂ ਨੂੰ ਵੀ ਕਿ ਆਹ ਡੇਟ ਦੇ ਚਲਾਨ ਨੇ ਜਿਹੜੇ ਭਰਨੇ।
ਹੁਣ ਤਾਂ ਸਰ ਪਤਾ ਲੱਗੂਗਾ ਜੀ, ਆ ਦੇਖੋ ਤਾਂ। ਹਾਂਜੀ,
ਸਿਰਫ ਮੋਹਰ ਜਿਹੜੀ ਆ ਉਹ ਲੱਗੀ ਹੋਊਗੀ, ਜਿਹੜਾ ਡੇਟ ਹੈ ਔਰ ਜਿਹੜੇ ਸਾਈਨ ਹੈ ਮੌਕੇ ਤੇ ਅਸੀਂ ਕਰਦੇ, ਡੇਟ ਉਸੇ ਦਿਨ ਪਰੇ।
ਆਹ ਤਿੰਨੇ ਸਰ ਤੇ ਆ ਦੇਖੋ, ਮੈਂ ਫੋਟੋਆਂ ਵੀ ਖਿੱਚੀਆਂ ਹੋਈਆਂ
ਭਾਈ, ਤੁਹਾਨੂੰ ਕੀ ਲੱਗਦਾ ਇਹ ਕਿੰਨਾ ਕੁ ਸਹੀ ਹੈ?
ਇਹ ਮੈਨੂੰ ਮੈਂ ਹੁਣੇ ਆਪਾਂ ਮੁਨਸ਼ੀ ਕੋਲ ਪਤਾ ਕਰ ਦਿੰਦੇ ਹਾਂ ਕਿਹਨੂੰ ਇਹ ਇਸ਼ੂ ਹੋਈ ਆ ਤੇ ਵੀ ਉਹ ਪਤਾ ਲੱਗ ਜਾਏਗਾ ਵੀ ਇਹ ਥਾਣੇ ਨੂੰ ਇਸ਼ੂ ਹੋਈ ਆ ਕਿ ਕਿਹਨੂੰ ਹੋਈ ਆ। ਹੁਣੇ ਹੁਣੇ ਕਲੀਅਰ ਹੋ ਜਾਣਾ।
ਆਹ ਤੇ ਭਾਜੀ, ਆਹ ਨੇ
ਚਲੋ,
ਠੀਕ ਹੈ ਜੀ।
ਮੁਲਾਜ਼ਮ ਸਰ, ਆਹ ਦੇਖੋ ਮੈਂ ਫੋਟੋਆਂ ਵੀ ਖਿੱਚੀਆਂ ਹੋਈਆਂ।
ਜੇ ਤਾਂ ਕੋਈ ਹੋਇਆ ਮੁਲਾਜ਼ਮ, ਕਿਹੜਾ ਮੁਲਾਜ਼ਮ?
ਜਿਹੜੀ ਫੋਟੋ ਹੈ ਉਹ ਵੀ ਜਿਹੜੀ ਇਹ ਫੋਟੋ ਦੇਖੋ ਭਾਈ, ਕਿਹੜੇ ਮੁਲਾਜ਼ਮ ਤੁਸੀਂ ਜਾਣਦੇ ਹੋਵੋਗੇ, ਤੁਹਾਡੇ ਮਹਿਕਮੇ ਦੇ ਨੇ ਤਾਂ ਫਿਰ
ਆਹ ਦੇਖੋ, ਆਹ ਦੇਖੋ ਜੀ, ਆਹ ਤਿੰਨੇ ਜਣੇ ਤੇ ਸਰ ਓੜਦੇ ਆ ਭਾਜੀ, ਆ ਲੋਕਲ ਹੈ, ਮੈਂ ਜਾਣਦਾ ਇਹਨਾਂ ਨੂੰ, ਆ ਓੜ ਦਾ ਬੰਦਾ ਭਾਜੀ ਆ।
ਹਾਂ, ਇਹ ਥਾਣੇ ਵਾਲੇ ਲੱਗਦੇ ਮੈਨੂੰ, ਥਾਣੇ ਵਾਲੇ।
ਥਾਣੇ ਵਾਲੇ ਨੇ ਕੱਟਿਆ ਹੈ।
ਹਾਂ, ਪਰ ਫਿਰ ਵੀ ਇਹ ਕਲੀਅਰ ਹੋ ਜਾਏਗਾ ਵੀ ਕੀ।
ਤੇ ਸਿਟੀ ਟ੍ਰੈਫਿਕ ਦਾ ਚਲਾਨ ਥਾਣੇ ਵਾਲੇ ਕੱਟਦੇ ਹੁੰਦੇ ਆ?
ਹਾਂਜੀ, ਨਹੀਂ, ਥਾਣੇ ਵਾਲਿਆਂ ਨੂੰ ਮਤਲਬ ਚਲਾਨ ਬੁੱਕਾਂ ਇਸ਼ੂ ਹੋਈਆਂ ਹੋਈਆਂ ਨੇ, ਉਹ ਵੀ ਕੱਟਦੇ ਨੇ।
ਸਿਟੀ ਟ੍ਰੈਫਿਕ ਦਾ ਚਲਾਨ ਅੱਛਾ, ਨਹੀਂ, ਸਿਟੀ ਟ੍ਰੈਫਿਕ ਦਾ ਜਿਹੜਾ ਚਲਾਨ ਹੈ ਉਹ ਥਾਣੇ ਵਾਲੇ ਕੱਟਦੇ ਹੁੰਦੇ ਨੇ?
ਤੇ ਦੂਸਰਾ ਜਿਹੜਾ ਹੈਗਾ ਟ੍ਰੈਫਿਕ, ਇਹ ਪਰ ਇਹ ਜਲੰਧਰ ਦਿਹਾਤੀ ਦਾ ਮਤਲਬ ਇਹਨਾਂ ਨੇ।
ਸਰ, ਮੇਰਾ ਛੋਟਾ ਜਿਹਾ ਸਵਾਲ ਹੈ ਕਿ ਜਿਹੜਾ ਸਿਟੀ ਟ੍ਰੈਫਿਕ ਦਾ ਚਲਾਨ ਹੈ ਉਹ ਥਾਣਾ ਪੁਲਿਸ ਕੱਟ ਸਕਦੀ ਹੈ?
ਜੀ, ਨਹੀਂ ਕੱਟ ਨਹੀਂ ਸਕਦੀ। ਟ੍ਰੈਫਿਕ ਵਾਲੇ, ਟ੍ਰੈਫਿਕ ਵਾਲੇ ਕੱਟਦੇ, ਟ੍ਰੈਫਿਕ ਵਾਲੇ ਹੀ ਕੱਟ ਸਕਦੇ ਨੇ।
ਫਿਰ ਕਿਵੇਂ ਕੱਟਿਆ ਗਿਆ? ਫਿਰ ਕਿਵੇਂ ਕੱਟਿਆ ਗਿਆ ਸਰ? ਫਿਰ ਕਿਵੇਂ ਕੱਟਿਆ ਗਿਆ ਇਹ?
ਜੇ ਸਟੈਂਪ ਲੱਗੀ ਆ ਟ੍ਰੈਫਿਕ ਵਾਲਿਆਂ ਦੀ, ਟ੍ਰੈਫਿਕ।
ਜੇ ਤੁਸੀਂ ਉਹਨਾਂ ਨੂੰ ਪਛਾਣਦੇ ਹੋ, ਤੁਸੀਂ ਕਹਿ ਰਹੇ ਹੋ ਕਿ ਉਹ ਥਾਣੇ ਦੇ ਮੁਲਾਜ਼ਮ ਨੇ।
ਨਹੀਂ ਸਰ, ਇਹ ਨਹੀਂ ਮੈਂ ਕਹਿ ਰਿਹਾ ਮੁਲਾਜ਼ਮ, ਮੈਂ ਕਿਹਾ ਵੀ ਉਹਨਾਂ ਪੁੱਛਾਂਗੇ ਵੀ ਕਿਹੜੇ ਬੰਦੇ ਨੂੰ ਇਸ਼ੂ ਹੋਈ ਆ ਇਹ ਚਲਾਨ ਬੁੱਕ, ਉਹ ਕਲੀਅਰ ਕਰ।
ਹਾਂ, ਕਿੰਨੇ ਟਾਈਮ ਤੱਕ ਦੱਸਿਆ ਉਹਨਾਂ ਨੇ, ਦੱਸੋਗੇ?
ਹਾਂ, ਹੁਣੇ ਆ ਰਿਹਾ ਮੁੰਸ਼ੀ, ਹਾਂ ਆ ਗਿਆ ਫੋਨ।
ਹਾਂ, ਹੈਂਡ ਫ੍ਰੀ ਕਰ ਲਿਓ।
ਹੈਲੋ,
ਹਾਂਜੀ ਮੁੰਸ਼ੀ ਜੀ,
ਇੰਸਪੈਕਟਰ ਸਾਹਿਬ ਨੇ?
ਇੰਸਪੈਕਟਰ ਸਾਹਿਬ ਨੇ ਕੱਟਿਆ?
ਹਾਂਜੀ ਹਾਂਜੀ।
ਇੰਸਪੈਕਟਰ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ ਨੇ ਕੱਟਿਆ।
ਹਾਂਜੀ।
ਅੱਛਾ, ਉਹਨਾਂ ਦਾ ਕੋਈ ਜਿਹੜੀ ਇਹ ਕੱਲ ਕੱਟਿਆ ਗਿਆ ਸਰ, ਇਹਨੂੰ ਪੁੱਛਿਓ ਇਹਦਾ ਜਿਹੜਾ ਪਰ ਇਹਦੇ 'ਚ ਡੇਟ ਜਿਹੜੀ ਆ ਉਹ 11 ਤਰੀਕ ਹੈ, 11/1/24, ਤੇ ਜਿਹੜਾ ਚਲਾਨ ਕੱਟਿਆ ਜਾਂਦਾ 17 ਨੂੰ ਕੱਟਿਆ। ਆਹ ਇੱਕ 11 ਲਿਖਿਆ ਜੀ, ਆਹ ਦੇਖੋ ਜੀ, ਆ ਦੇਖੋ ਸਰ, ਤੁਸੀਂ ਪੜੋ ਜੀ, ਆ ਦੇਖੋ ਜੀ, ਆ ਪੜੋ ਸ਼੍ਰੀਮਾਨ ਜੀ, ਆ ਕਿੰਨਾ ਲਿਖਿਆ ਹੈ?
11।
ਕਿੰਨਾ ਲਿਖਿਆ ਜੀ?
11 ਹੀ ਲੱਗਦਾ, 11
11 ਲੱਗ ਰਿਹਾ।
ਹਾਂਜੀ, 11 ਲਿਖਿਆ ਨਾ ਜੀ।
ਲੱਗਦਾ, 11 ਹੀ।
ਇਹ ਤਾਂ ਨਹੀਂ ਕਿਤੇ ਪਹਿਲਾਂ ਹੀ ਭਰ ਕੇ ਦਿੱਤੇ ਜਾਂਦੇ ਹੁਣ ਜੀ ਇਹ, ਕੀ ਕਹਿੰਦੇ ਹੁਣ ਲੋ ਵੀ ਤੁਹਾਡੀ ਇੰਨੇ ਨੇ ਇੰਨੇ ਚਲਾਨ ਕੱਟੇ ਜਿਹੜੇ ਜ਼ਰੂਰੀ ਨੇ।
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੁੰਦੀ। ਨਹੀਂ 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 ਨਹੀਂ, ਉਹ ਨਹੀਂ ਨਹੀਂ, ਇੱਦਾਂ ਨਹੀਂ, ਨਹੀਂ, ਇਦਾਂ ਨਹੀਂ ਹੁੰਦੀ ਜੀ। ਹੁਣ ਉਹ ਗੱਲਾਂ ਗਈਆਂ, ਹੁਣ ਨਹੀਂ ਹੁੰਦੀ ਜੀ।
ਤੁਹਾਡੇ ਕੋਲ ਮਸ਼ੀਨ ਹੈ, ਤੁਸੀਂ ਮਸ਼ੀਨਾਂ ਚਲਾਨ ਕਿਉਂ ਨਹੀਂ ਕੱਟਦੇ ਫਿਰ?
ਇਹ ਵੀ ਅਸੀਂ ਕੀਤੇ, ਅਸੀਂ ਕਰਦੇ, ਅਸੀਂ 6 ਕੀਤੇ ਸਵੇਰ ਦੇ।
ਸਵੇਰ ਦੇ 6 ਕਿੱਤੇ ਆ।
ਹਾਂ, ਇਹ ਚਲਾਨ ਕੀਤੇ 6।
ਇਹਨਾਂ ਦੇ ਕੋਲ ਏਟੀਐਮ ਜਾਂ ਗੂਗਲ
ਜਿਹੜਾ ਇਹ ਜਿਨ੍ਹਾਂ ਕੋਲੇ ਇਹ ਮਨਜੀਤ ਜੀ ਕੋਲੇ, ਉਹਨਾਂ ਕੋਲ ਮਸ਼ੀਨ ਹੈ ਨਹੀਂ,
ਜਿੰਨਾ ਕੋ ATM ਹੋਵੇ ਜਾਂ ਤਾਂ ਜੇ ਨਹੀਂ ਹੁੰਦਾ ਫਿਰ ਇਹ ਕਰ ਦੀਦਾ।
ਫਿਰ ਇਹ ਕੱਟਦੇ ਆ।
ਜੇ ਕੋਲ ਮਤਲਬ ATM ਨਹੀਂ ਜਾਂ ਕੀ ਗੂਗਲ ਪੇ ਨਹੀਂ ਜਾਂ ਸਕੈਨਰ ਨਹੀਂ।
ਅੱਛਾ, ਵੈਸੇ ਰਿਫਲੈਕਟਰ ਦਾ ਜਿਹੜਾ ਚਲਾਨ ਹੈ ਉਹ ਕਿੰਨੇ ਦਾ ਹੈ?
5000 ਦਾ।
5000 ਦਾ। ਉਹ ਬੰਦਾ ਕਹਿੰਦਾ 500 ਰੁਪਏ ਦਾ ਹੈ।
ਉਹ ਆਪੇ ਕਹਿ ਰਹੇ ਜੀ, ਕਹਿੰਦੇ 500 ਰੁਪਏ ਦਾ ਚਲਾਨ ਹੈ ਜੀ।
ਯਾਰ ਹੁਣ ਤੂੰ ਕੀ, ਤੇਰੀਆਂ ਕੀ ਗੱਲਾਂ ਹੋਈਆਂ, ਹੁਣ ਸਾਨੂੰ ਕੀ ਪਤਾ ਨਹੀਂ।
ਕਿਹਨਾਂ ਨੇ ਕਿਹਾ ਹੈ ਤੁਹਾਨੂੰ 500 ਦਾ ਹੈ?
ਸਰ ਉਹਨਾਂ ਨੇ ਕਿਹਾ ਤਾਂ, ਕਹਿੰਦੇ ਜਾ ਕੇ ਉੱਥੇ ਭੁਗਤ ਲਈ।
ਇਹ ਸਾਡੇ ਇੰਚਾਰਜ ਨੇ ਆਪਣੇ ਜੀ।
ਚਲਾਨ ਕਰਾ ਲਿਆ ਯਾਰ, ਗੱਲ ਥੋੜੀ ਆ।
ਸੋ ਰਿਫਲੈਕਟਰ ਪਹਿਲਾਂ ਦੇ ਲੱਗੇ ਆ ਤੇ 5000 ਜੇ ਤੁਹਾਨੂੰ ਹੁਣ ਹੋਰ ਭਰਨਾ ਪਵੇ ਫਿਰ ਕਿਵੇਂ ਦਾ ਲੱਗੇਗਾ?
ਹਾਂਜੀ, ਗੱਲ ਤੇ ਨਾ ਸਰ, ਜਦ ਕਿ ਲੱਗੇ ਹੋਏ ਆ, ਸਾਰਾ ਕੁਝ ਓਕੇ ਹੈ ਜੀ, ਡਾਕੂਮੈਂਟ ਓਕੇ ਹੈ, ਫਿਰ ਵੀ ਚਲਾਨ ਕੱਟ ਹੋ ਰਿਹਾ, ਫਿਰ ਗੱਡੀਆਂ ਦੇ ਪੇਪਰ ਪੂਰੇ ਕਰਨੇ ਦਾ ਕੋਈ ਫਾਇਦਾ ਨਹੀਂ ਹੈਗਾ ਸਰ।
ਹਾਂ ਹਾਂ, ਇਹ ਗੱਡੀ ਤੁਹਾਡੀ ਆਪਣੀ ਹੈ ਕਿ ਮਾਲਕਾਂ ਦੀ ਹੈ?
ਮਾਲਕਾਂ ਦੀ ਹੈ ਜੀ।
ਤੇ ਉਹਨਾਂ ਨੂੰ ਤੁਸੀਂ ਦੱਸਿਆ ਕਿ ਤੁਹਾਡਾ ਰਿਫਲੈਕਟਰ ਚਲਾਨ ਹੋਇਆ?
ਦੱਸਿਆ ਦੱਸਿਆ ਤਾਂ ਜੀ, ਉਹ ਕਹਿੰਦੇ ਵੀ ਤੁਸੀਂ ਦੱਸਣਾ ਤਾਂ ਵੀ ਫਲੈਟਰ ਲੱਗੇ ਹੋਏ। ਮੈਂ ਕਿਹਾ ਜੀ ਦੱਸਿਆ, ਫਿਰ ਵੀ ਕੱਟ ਦਿੱਤਾ ਜੀ।
ਉਸ ਤੋਂ ਬਾਅਦ ਵੀ ਕੱਟਿਆ ਗਿਆ।
ਹਾਂਜੀ ਸਰ।
ਸੋ ਕਿਤੇ ਨਾ ਕਿਤੇ ਜਿਹੜਾ ਨੰਬਰ ਵੀ ਹੈ ਗੱਡੀ ਦਾ ਉਹ ਵੀ ਸੇਮ ਹੈ, PB 11 D B 87।
ਇਹ ਟ੍ਰੈਫਿਕ ਹੈਗੇ ਨੇ ਆਪਣੇ ਟ੍ਰੈਫਿਕ ਇੰਚਾਰਜ ਜਲੰਧਰ ਦਿਹਾਤੀ ਦੇ ਆਪਣੇ ਸਰਦਾਰ ਮਨਜੀਤ ਸਿੰਘ ਜੀ ਨੇ, ਉਹਨਾਂ ਨੇ ਹੀ ਕੱਟੇ ਜੀ।
ਕੌਣ ਨੇ ਜੀ ਇਹ? ਉਹਨਾਂ ਨੇ ਕੱਟਿਆ ਹੈ।
ਉਹਨਾਂ ਨੂੰ ਚਲਾਨ ਬੁੱਕ ਜਿਹੜੀ ਇਸ਼ੂ ਹੋਈ।
ਠੀਕ ਹੈ ਸਰ।
ਠੀਕ।
ਸੋ ਉਹਨਾਂ ਦਾ ਨੰਬਰ ਹੈਗਾ ਤੁਹਾਡੇ ਕੋਲ? ਦੋ ਮਾੜਾ ਜਿਹਾ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਚਲਾਨ ਹੈ ਸ਼ਾਇਦ ਇਹ ਵੀਰ ਨੂੰ ਭੁਲੇਖਾ ਲੱਗਿਆ ਹੈ ਜਾਂ ਫਿਰ ਉਹਨਾਂ ਕੋਲ ਬਾਈ ਮਿਸਟੇਕ ਜਿਹੜੀ ਹੈ ਇਹ ਡੇਟ ਹੈ ਉਹ ਸ਼ਾਇਦ ਗਲਤ ਪੈ ਗਈ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਦਿਓ ਜੀ ਨੰਬਰ ਦਿਓ।
ਲਓ ਸਰ, ਡਾਕਟਰ ਮਨਜੀਤ ਸਿੰਘ, ਲਓ ਜੀ, ਹਾਂਜੀ।
788895 53 58 7 53 58 7। Inspector Manjeet Singh. Hello
hello, ਹਾਂਜੀ।
ਸਰ, ਸਤਿ ਸ੍ਰੀ ਅਕਾਲ ਜੀ, ਕਰਮਵੀਰ ਸ਼ਰਮਾ ਬੋਲ ਰਿਹਾ ਸਰ, VAN NEWS PUNJAB ਤੋਂ। ਠੀਕ ਠਾਕ ਹੋ
ਕਿਹੜੇ ਕਿਹੜੇ ਕਿਹੜੇ?
ਸਰ? VAN NEWS PUNJAB ਤੋਂ ਕਰਮਵੀਰ ਸ਼ਰਮਾ ਗੱਲ ਕਰ ਰਹੇ ਹਾਂ ਜੀ। ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਸਰ, ਕੱਲ ਤੁਸੀਂ ਨਾ ਇੱਕ ਚਲਾਨ ਕੱਟਿਆ ਹੈ, ਜਿਹਦਾ ਗੱਡੀ ਦਾ ਨੰਬਰ ਹੈਗਾ ਸੀ ਜੀ PB 11 DB 8793, ਰਿਫਲੈਕਟਰਾਂ ਦਾ ਇੱਕ ਚਲਾਨ ਕੱਟਿਆ ਗਿਆ ਜੀ। ਕੱਲ ਤੁਸੀਂ ਨਾਕਾ ਲਾਇਆ ਸੀ ਸਰ ਇੱਥੇ?
ਕਿੱਥੇ ਜੀ?
ਸਰ ਜਿਹੜਾ ਕਿਹੜੀ ਕਿਹੜੀ ਜਗ੍ਹਾ ਭਾਜੀ ਇਹ?
ਨਵੇਂ ਸ਼ਹਿਰ ਤੋਂ ਫਿਲੌਰ ਰਸਤੇ ਤੇ।
ਕਿਹੜੀ ਜਗ੍ਹਾ ਜੀ?
ਇਹ ਨਵਾਂ ਸ਼ਹਿਰ ਤੋਂ ਜਿਹੜੀ ਫਿਲੌਰ ਰੋਡ ਤੇ ਜੀ।
ਨਵਾਂ ਸ਼ਹਿਰ ਤੋਂ ਫਿਲੌਰ ਰੋਡ ਤੇ ਜੀ।
ਹਾਂਜੀ ਹਾਂਜੀ, ਲਾ।
ਸਰ, ਜਿਹੜਾ ਚਲਾਨ ਹੈ ਇਹਦੇ ਤੇ ਜਿਹੜੀ ਡੇਟ ਹੈ ਸਰ ਉਹ 11 ਤਰੀਕ ਹੈ, ਲੇਕਿਨ ਜਿਹੜੀ ਡੇਟ ਹੈ ਸਰ ਕੱਲ ਤਾਂ 17 ਤਰੀਕ ਸੀਗੀ।
ਤੁਸੀਂ ਮੈਨੂੰ WhatsApp ਕਰੋ, ਮੈਂ ਦੇਖ ਲੈਂਦਾ।
WhatsApp ਇਹ ਸਾਹਿਬਾਨ ਖੜੇ ਨੇ, ਤੁਹਾਡੇ ਮੁਲਾਜ਼ਮ ਖੜੇ ਨੇ ਨਾ।
ਮੁੰਸ਼ੀ ਨੂੰ ਪੁੱਛਿਆ ਸੀ।
ਹਾਂ ਹਾਂ, ਦੱਸੋ, ਸਰ ਨਾਲ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਮੈਂ ਉਹ ਆਪਣੇ ਮੁੰਸ਼ੀ ਨੂੰ ਪੁੱਛਿਆ ਸੀਗਾ, ਕਸ਼ਮੀਰ ਸਿੰਘ ਨੂੰ, ਉਹ ਕਹਿੰਦੇ ਜੀ ਇੰਸਪੈਕਟਰ ਸਾਹਿਬ ਨੂੰ ਇਸ਼ੂ ਹੋਈ ਆ ਚਲਾਨ ਬੁੱਕ, ਤੇ ਉਹ ਕੱਲ੍ਹ ਚਲਾਨ ਇੱਥੇ ਕੱਟ ਹੋਇਆ ਸੀ, ਉਹ ਲੈ ਕੇ ਆਏ, ਕਹਿੰਦੇ ਜੀ ਇਹ ਉੱਤੇ ਵੀ ਇਹ ਸਾਡਾ ਫਲੈਕਟਰ ਵਾਲਾ ਕੱਟਿਆ ਗਿਆ, ਤੇ ਫਲੈਕਟਰ ਤਾਂ ਪਹਿਲਾਂ ਲੱਗੇ ਹੋਏ ਤੇ।
ਤੁਸੀਂ ਕੌਣ ਬੋਲਦੇ ਹੋ?
ਹਾਂਜੀ, ਮੈਂ ਸੁਖਵਿੰਦਰ ਬੋਲਦਾ ਜੀ।
ਸੁਖਵਿੰਦਰ ਆਪਣੇ, ਅੱਛਾ ਅੱਛਾ।
ਹਾਂਜੀ।
ਨਹੀਂ, ਕੀ ਕਹਿੰਦੇ, ਰਿਫਲੈਕਟਰ ਲੱਗੇ ਹੋਏ ਸੀ ਨਾ?
ਹਾਂਜੀ, ਕਹਿੰਦਾ ਇੱਕ ਲੱਗੇ ਹੋਏ ਸੀ। ਮੈਂ ਕਿਹਾ ਇਹ ਤਾਂ ਹੋ ਨਹੀਂ ਸਕਦੀ ਵੀ ਜੇ ਲੱਗੇ ਹੋਣਗੇ ਉਹਨਾਂ ਚਲਾਨ ਕੱਟਤਾ ਹੋਊਗਾ। ਇਹ ਕਹਿੰਦਾ ਲੱਗੇ ਹੋਏ ਸੀ, ਪਹਿਲਾਂ ਤੇ ਲੱਗੇ ਹੋਏ ਨੇ।
ਚਲੋ ਕੋਈ ਨਾ, ਤੁਸੀਂ ਫੋਟੋ ਖਿੱਚ ਕੇ ਕੋਰਟ 'ਚ ਦੱਸ ਦਿਓ ਜੇ ਲੱਗੇ ਹੋਏ ਤਾਂ ਬੰਦ ਕਰੋ।
ਕੋਰਟ ਚਲਾ ਦੋ।
ਨਹੀਂ ਨਹੀਂ।
ਸਰ, ਜੇ ਕੋਰਟ 'ਚ ਦੱਸਣਗੇ ਤੇ ਫਿਰ ਜਿਹੜਾ ਜੁਰਮਾਨਾ ਸਰ ਉਹ ਘਟ ਜਾਏਗਾ ਜੀ ਇਹਦਾ?
ਤੁਸੀਂ ਜੇ ਦੇਖੋ ਬ੍ਰਦਰ, ਪਹਿਲੀ ਗੱਲ ਤਾਂ ਸਾਡੀ ਟੀਮ ਨੇ ਚੈੱਕ ਕਰਕੇ ਪ੍ਰੋਪਰ ਫੇਰ ਕੀਤਾ ਹੋਣਾ, ਤਾਂ ਅਦਰਵਾਈਜ਼ ਆਪਾਂ ਕਰਦੇ ਨਹੀਂ। ਜੇ ਲੱਗੇ ਹੋਣ ਤਾਂ ਆਪਾਂ ਰਿਫਲੈਕਟਰ ਦਾ ਚਲਾਨ ਕਿਉਂ ਕਰਨਾ?
ਪਤਾ ਨਹੀਂ ਸਰ, ਇੱਧਰ ਆਓ ਭਾਜੀ। ਆਹ ਸਰ ਖੜੇ ਨੇ, ਸਰ ਕਹਿ ਰਹੇ ਤੁਸੀਂ ਦਿਖਾਇਆ, ਦੱਸਿਆ ਨਹੀਂ ਸਰ ਨੂੰ ਉਸ ਟਾਈਮ?
ਦੇਖੋ ਤੁਹਾਡੇ ਸਾਹਮਣੇ ਅਵੇਲੇਬਲ।
ਨਹੀਂ, ਕੱਲ੍ਹ ਦੱਸਿਆ, ਦੱਸਿਆ ਸੀਗਾ?
ਕੱਲ੍ਹ ਵੀ ਸਰ ਦੱਸਿਆ ਹੋਇਆ ਜੀ। ਦੱਸਿਆ ਭਾਜੀ। ਆ ਹਲੇ ਵੀ ਗੱਡੀ ਉਹੀ ਗੱਡੀ ਹੈ ਜੀ। ਮੈਂ ਪਹਿਲਾਂ ਦੀਆਂ ਫੋਟੋਆਂ ਦਿਖਾਉਂਦਾ ਜੀ ਵੀ ਲੱਗੇ।
ਸਰ ਲਾਈਨ ਤੇ ਨਹੀਂ, ਗੱਲ ਕਰੋ।
ਮੈਂ ਹੈਲੋ।
ਇੱਕ ਡਰਾਈਵਰ ਬੋਲਦੇ?
ਫਿਰ 500 ਦਾ ਚਲਾਨ ਨਹੀਂ ਤਾਂ 5000 ਰੁਪਏ ਦਾ।
ਹੈਲੋ।
ਬੇਟੇ, ਤੁਸੀਂ ਰਿਫਲੈਕਟਰ ਖਾ ਲਏ ਸੀ?
ਹਾਂਜੀ ਸਰ, ਤੁਹਾਨੂੰ ਮੈਂ ਦੱਸਿਆ ਜੀ, ਤੁਸੀਂ ਮੇਰਾ ਤਾਂ ਫੜ ਕੇ ਜੀ ਚਲਾਨੇ ਕੱਟਦਾ ਜੀ। ਹਲੇ ਵੀ ਸ਼ੋਅ ਤੇ ਦੇਖੋ ਜੀ ਲੱਗੇ ਹੋਏ ਆ, ਪਿੱਛੇ ਵੀ ਲੱਗੇ ਹੋਏ ਆ, ਮੂਹਰੇ ਵੀ ਲੱਗੇ ਹੋਏ ਜੀ ਫਲੈਟਰ।
ਯਾਰ ਇੱਕ ਮਿੰਟ, ਜੇ ਰਿਫਲੈਕਟਰ ਲੱਗੇ।
ਮੈਂ ਹਲੇ ਵੀ ਸਰ ਉੱਥੇ ਖੜਾ ਹੋਇਆ ਜਿੱਥੇ ਤੁਸੀਂ ਨਾਕਾ ਲਾਇਆ ਸੀਗਾ ਨਾ ਅੱਜ ਥੋੜਾ ਜਿਹਾ ਉਹ ਤੇ ਅੱਗੇ ਮੈਨੂੰ ਸਰ ਉਹਨਾਂ ਨੇ ਨਾਕਾ ਲਾਇਆ ਤਾਂ ਇੱਥੇ ਦਿਖਾ ਲਿਆ ਮੈਂ ਉਹਨਾਂ ਨੂੰ, ਤੁਹਾਡੀ ਰਸੀਦ ਦਿਖਾ ਲਈ ਵੀ ਚਲਾਨ ਕੱਟ ਹੋਇਆ ਵਾ ਮੇਰਾ ਜੀ।
ਇੱਕ ਮਿੰਟ, ਗੱਡੀ ਇਹਨਾਂ ਨੂੰ ਮੇਰੀ ਗੱਲ ਕਰਾਓ, ਥਾਣੇਦਾਰ ਨਾਲ ਗੱਲ।
ਆ ਭਾਜੀ ਕਰਿਓ ਜੀ।
ਹਾਂਜੀ ਸਰ, ਸੁਖਵਿੰਦਰ ਬੋਲਦਾ ਜੀ। ਮੈਂ ਕੋਲ ਚਲਾਨ ਇਹਨਾਂ ਦਿਖਾੜੀ, ਮੈਂ ਮੁੰਸ਼ੀ ਕਸ਼ਮੀਰ ਕੋਲੋਂ ਫਿਰ ਕਲੀਅਰ ਕੀਤਾ ਸੀ ਵੀ ਇਹ ਚਲਾਨ ਬੁੱਕ ਕਿਹਨਾਂ ਨੂੰ ਇਸ਼ੂ ਹੋਈ।
ਸੁਖਵਿੰਦਰ, ਏਦਾਂ ਕਰ, ਇੱਕ ਮਿੰਟ ਗੱਡੀ ਚੈੱਕ ਕਰ ਲੈ, ਤੇਰੇ ਰਿਫਲੈਕਟਰ ਲੱਗੇ ਹੋਏ ਨਹੀਂ ਲੱਗੇ, ਚੈੱਕ ਕਰਕੇ।
ਸਰ, ਉਹ ਲੱਗੇ ਹੋਏ ਨੇ, ਹੁਣ ਤਾਂ ਲੱਗੇ ਹੋਏ ਨੇ, ਉਹ ਦੇਖਿਆ ਜੀ।
ਇਹਨੇ ਫੇਰ ਲਵਾ ਲਏ ਹੋਣੇ, ਬਾਅਦ ਚ ਲਵਾ ਲਏ ਹੋਣੇ ਯਾਰ।
ਮੈਂ ਇਹਨੂੰ ਉਹੀ ਕਿਹਾ ਵੀ ਇਸ ਤਰ੍ਹਾਂ ਤਾਂ ਹੋ ਨਹੀਂ ਸਕਦਾ ਕਿ ਉਹ ਲੱਗੇ ਹੋਣ ਤੇ ਕੱਟ ਦਿੱਤਾ ਹੋਵੇ। ਕਹਿੰਦਾ ਨਹੀਂ ਲੱਗੇ ਹੋਏ ਸੀ ਪਹਿਲਾਂ ਤੋਂ, ਕਹਿੰਦਾ ਲੱਗੇ ਹੋਏ ਨੇ।
ਨਹੀਂ, ਉਹ ਤਾਂ ਫਿਰ ਬਾਅਦ ਚ ਏਦਾਂ ਥੋੜ੍ਹਾ ਹੁੰਦਾ, ਰਿਫਲੈਕਟਰ ਨਾ ਲੱਗੇ ਹੋਣ ਤੇ ਅਸੀਂ ਚਲਾਨ ਕਰ ਦਈਏ। ਠੀਕ ਨਹੀਂ, ਜੇ ਲੱਗੇ ਹੋਣ ਤਾਂ ਆਪਾਂ ਨੂੰ ਕੀ ਲੋੜ ਹੈ?
ਸਰ, ਮੈਨੂੰ ਨਾ ਜੀ ਪ੍ਰਾਈਵੇਟ ਗੱਡੀ ਖੜੀ ਤੇ ਇਹਨਾਂ ਦੀ ਫਲੈਟਰ ਜਿਹੜੇ ਲਵਾ ਰਹੇ ਤੇ ਨਾ ਜੀ, 300 ਰੁਪਏ ਦੀ ਮੈਨੂੰ ਰਸੀਦ ਦੇ ਰਹੇ ਤੇ ਜੀ, 300 ਰੁਪਏ ਦੀ।
ਅੱਛਾ।
ਮੈਂ ਉਹਨਾਂ ਨੂੰ ਦੱਸਿਆ ਵੀ ਮੇਰੇ ਫਲੈਟਰ ਲੱਗੇ ਹੋਏ ਆ।
ਠੀਕ ਹੈ।
ਤੇ ਮੈਨੂੰ ਉਹਨਾਂ ਨੇ ਸਰ ਕੋਲ ਭੇਜਤਾ ਜੀ।
ਠੀਕ ਹੈ।
ਇਹਨਾਂ ਨੇ ਮੈਨੂੰ ਕਹਿੰਦੇ ਪੇਪਰ ਲਿਆਓ ਗੱਡੀ ਦੇ।
ਹੂੰ ਹੂੰ
ਮੈਂ ਪੇਪਰ ਮੈਂ ਕਿਹਾ ਜੀ ਦੇਖ ਲਓ, ਪੇਪਰ ਦਿਖਾ ਤੇ ਮੇਰੇ ਪੇਪਰ ਸਾਰਾ ਕੁਝ ਓਕੇ ਹੀ, ਹਲੇ ਵੀ ਆ ਦੇਖੋ ਮੇਰੇ ਕੋਲ ਪਏ ਆ।
ਹੂੰ।
ਡੀਐਲ ਨੰਬਰ ਮੇਰੇ ਕੋਲ ਹੈਗਾ, ਅੰਡਰਲੋਡ ਮਾਲ ਹੈ, ਬਿੱਲ ਸਾਰਾ ਕੁਝ ਹੈਗਾ ਜੀ। ਮੇਰੇ ਦੇਖ ਕੇ ਜੀ ਜਿਹੜਾ ਨਾਲ ਦੂਜੇ ਸਰ ਤੇ ਉਹਨਾਂ ਨੇ ਕਹਿੰਦੇ ਚਲਾਨ ਭਰ ਦਿਓ ਜੀ ਫਲੈਟਰਾਂ ਦਾ। ਫਿਰ ਮੇਰਾ ਹੈਲਪਰ ਦਾ ਕਰ ਰਹੇ ਤੇ ਜੀ ਜਦ ਕਿ ਹਾਂਜੀ ਵੀ ਕਨੈਕਟਰ ਦਾ, ਜਦ ਕਿ ਇੱਥੇ ਲੋਕਲ ਚੱਲ ਰਿਹਾ ਜੀ, ਕੋਈ ਹੈਲਪਰ ਦੀ ਮੈਂ ਕਿਤੇ ਕਿਤੇ ਕਿਹੜੇ ਗੱਡੀ ਬਾਹਰ ਨੂੰ ਚਲਾਉਂਦਾ ਪਿਆ ਜੀ।
ਜਿਹੜੀ ਕੈਂਟਰ ਲੋਡ ਸੀ, ਆਪਾਂ ਉਹਦਾ ਰਿਫਲੈਕਟਰ ਦਾ ਚਲਾਨ ਕੀਤਾ ਸੀ, ਉਹਦੇ ਲੱਗੇ ਹੋਏ ਰਿਫਲੈਕਟਰ ਜਿਹਦੇ ਉਹ ਦੂਆ ਪਾਪੂਲਰ ਲੱਦੇ ਹੋਏ ਸੀਗੇ?
ਨਹੀਂ ਲੱਗੇ ਫੋਟੋ।
ਇੱਕ ਮਿੰਟ, ਹੈਲੋ।
ਹਾਂਜੀ ਸਰ, ਹਾਂਜੀ।
ਇੱਕ ਮਿੰਟ, ਸਾਡੀ ਇਹਦੀ ਫੋਟੋ ਖਿੱਚੀ, ਇੱਕ ਮਿੰਟ ਮੈਂ ਦੱਸਦਾ ਤੁਹਾਨੂੰ।
ਹਾਂਜੀ, ਮੇਰੇ ਕੋਲ ਹੈਗੀ ਸਰ ਫੋਟੋ, ਹਲੇ ਆਈਡੀ ਕੋਲੇ ਹੈਗੀ, ਗੱਡੀ ਖੜੀ ਹੈ ਜੀ ਹਲੇ ਵੀ ਇੱਥੇ।
ਨਹੀਂ, ਨਹੀਂ ਨਹੀਂ, ਜਿਹੜੀ ਫੋਟੋ ਅਸੀਂ ਕੱਲ ਖਿੱਚੀ ਤੁਹਾਨੂੰ ਨਾਲ ਦੇ ਰਿਫਲੈਕਟਰ ਲੱਗੇ ਕਿ ਨਹੀਂ ਲੱਗੇ ਸਾਡੇ ਕੋਲ?
ਠੀਕ ਹੈ ਜੀ, ਭੇਜ ਦਿਓ, ਸੈਂਡ ਕਰ ਦਿਓ ਸਰ।
ਮੈਂ ਭੇਜ ਦੋ, ਭੇਜ ਦੋ।
ਠੀਕ ਹੈ ਜੀ।
ਠੀਕ ਹੈ ਸਰ, ਧੰਨਵਾਦ ਜੀ।
ਮੈਂ ਭੇਜ ਦਿੰਦਾ ਉਹਨਾਂ ਨੂੰ ਇੰਸਪੈਕਟਰ ਨੂੰ।
ਹਾਂ ਦੇਖੋ ਸਰ, ਮੈਂ
ਸੋ ਇੰਸਪੈਕਟਰ ਸਾਹਿਬ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਟੀਮ ਹੈ ਉਹਨਾਂ ਵੱਲੋਂ ਚੈੱਕ ਕਰਕੇ ਕਿ ਜਿਹੜੇ ਰਿਫਲੈਕਟਰ ਹੈ ਉਹ ਸ਼ਾਇਦ ਉਸ ਟਾਈਮ ਨਾ ਲੱਗੇ ਹੋਣ, ਬਾਅਦ ਚੋਂ ਲਵਾ ਲੈਣ ਗਏ ਹੋਣ, ਪਰ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਵਿਦ ਸਨੈਪ ਹੁੰਦੀ, ਜਦੋਂ ਅਸੀਂ Challan ਕੱਟਦੇ ਹਾਂ ਤੇ ਨਾਲ ਜਿਸ ਚੀਜ਼ ਦਾ Challan ਕੱਟਦੇ ਹਾਂ ਉਹਦੀ ਨਾਲ ਜਿਹੜੀ ਪਿਕ ਹੈ ਉਹ ਕਲੈਕਟ ਕਰਦੇ ਹਾਂ, ਉਹ ਜਿਹੜੀ ਪਿਕ ਹੈ ਉਹਨਾਂ ਵੱਲੋਂ ਭੇਜੀ ਜਾਏਗੀ। ਹੁਣ ਦੇਖਣਾ ਇਹ ਹੋਏਗਾ ਕਿ ਇਹ ਵੀਰ ਸੱਚ ਕਹਿ ਰਿਹਾ ਜਾਂ ਫਿਰ ਇੰਸਪੈਕਟਰ ਸਾਹਿਬ। ਸੋ ਵੱਡੇ ਸਵਾਲ ਪੈਦਾ ਕਰਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹਦੇ ਵਿੱਚ ਇੱਕ ਹੋਰ ਵੱਡਾ ਸਵਾਲ ਇਹ ਹੈ ਕਿ ਜਿਹੜਾ ਇਹ Challan ਹੈ, ਇੰਸਪੈਕਟਰ ਸਾਹਿਬ ਨੇ ਵੀ ਕਿਹਾ ਕੱਲ ਕੱਟਿਆ ਹੈ ਤੇ ਭਾਈ ਸਾਹਿਬ ਵੀ ਕਹਿ ਰਹੇ ਨੇ ਕੱਲ ਕੱਟਿਆ, ਲੇਕਿਨ ਜਿਹੜਾ Challan ਤੇ ਡੇਟ ਹੈ ਉਹ 11 ਤਰੀਕ ਹੈ, 11/1/2024, 11/1/2024 ਬਿਲਕੁਲ ਕਲੀਅਰ ਤੁਸੀਂ ਦੇਖ ਸਕਦੇ ਹੋ। ਲੇਕਿਨ ਕਿਤੇ ਨਾ ਕਿਤੇ ਜਿਹੜਾ ਇਹ ਕਾਰਨ ਕੀ ਬਣਿਆ, ਜਾਂ ਤਾਂ ਬਾਈ ਮਿਸਟੇਕ ਉਹਨਾਂ ਕੋਲ 11 ਤਰੀਕ ਪੈ ਗਈ ਹੈ ਜਾਂ ਫਿਰ ਜਿਹੜੀ Challan ਬੁੱਕ ਹੈ ਉਹ ਪਹਿਲਾਂ ਤੋਂ ਹੀ ਭਰ ਕੇ ਰੱਖ ਲਿੱਤੀ ਜਾਂਦੀ ਹੈ, ਸਾਈਨ ਕਰਵਾ ਲਿੱਤੇ ਜਾਂਦੇ ਨੇ, ਮੋਹਰਾਂ ਜਿਹੜੀ ਹੈ ਉਹ ਲਗਾ ਕੇ ਆਪਣੇ ਕੋਲ ਰੱਖ ਲਿੱਤੀ ਜਾਂਦੀ ਹੈ। ਸੋ ਇਹ ਹਾਲਾਤ ਨੇ ਸਾਡੀ punjab police ਦੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੁਣ ਦੇਖਣਾ ਇਹ ਹੋਏਗਾ, ਉਹ ਭੇਜ ਰਹੇ ਨੇ ਸਾਨੂੰ ਫੋਟੋ ਕਿ ਜਿਹੜੀ ਫੋਟੋ ਹੈ ਉਹ ਜਿਹੜੀ ਰਿਫਲੈਕਟਰ ਜਾਂ Challan ਕੱਟਿਆ ਗਿਆ ਰਿਫਲੈਕਟਰਸ ਦਾ ਉਹ ਭੇਜਦੇ ਆ ਨਹੀਂ ਭੇਜਦੇ। ਹੁਣ ਦੇਖਣਾ ਇਹ ਹੋਏਗਾ ਜਿਹੜੀ ਫੋਟੋ ਹੈ ਉਹ ਆਖਰ ਕਿੰਨੇ ਟਾਈਮ ਤੱਕ ਸਾਡੇ ਕੋਲ ਆਉਂਦੀ ਹੈ। ਦੋ ਹੀ ਮੁਲਾਜ਼ਮ ਨੇ ਜਿਨ੍ਹਾਂ ਨੇ ਨਾਕਾ ਲਗਾਇਆ ਹੋਇਆ ਹੈ ਤੇ ਲਗਾਤਾਰ ਜਿਹੜੇ Challan ਹੈ ਉਹ ਕੱਟੇ ਜਾ ਰਹੇ ਨੇ। ਦੋਨੋਂ ਸਾਈਡ ਤੋਂ ਫੋਟੋ ਜਿਹੜੀ ਪਿਕ ਕੀਤੀ ਜਾ ਰਹੀ ਹੈ ਤੇ ਸਰ ਦਾ ਕਹਿਣਾ ਕਿ ਅਸੀਂ ਵੀ ਜਿਹੜੀ ਗੱਡੀ ਹੈ ਉਹ, ਇਹ ਗੱਡੀ ਸਰ ਦੀ ਗੱਡੀ ਹੈ ਭਾਜੀ, ਇਹ ਜਿਹੜੀ ਗੱਡੀ ਹੈ ਜੀ, ਇਹ ਜਿਹੜੀ ਇਹ ਸਾਹਮਣੇ ਖੜੀ ਹੈ?
ਜਿਹੜੀ ਇਹ ਆ, ਹਾਂਜੀ, ਆਪਣੇ ਉਹਨਾਂ ਦੀ।
ਅੱਛਾ।
ਇਹ ਆਪਣੇ
ਸਰ, ਇਹ ਜਿਹੜੀ ਗੱਡੀ ਹੈ ਇਹ ਸਰ ਤੁਹਾਡੀ ਆਪਣੀ ਪਰਸਨਲ ਗੱਡੀ ਹੈ ਜੀ? ਅੱਛਾ ਸਰ, ਇਹਦੀ ਇੰਸ਼ੋਰੈਂਸ ਹੈ ਨਹੀਂ ਸਰ?
ਹਾਂਜੀ।
ਇਹਦੀ ਆਪਣੀ ਗੱਡੀ ਤੁਸੀਂ ਇੰਸ਼ੋਰੈਂਸ ਨਹੀਂ ਕਰਾਈ ਹੈ, ਲੋਕਾਂ ਦੇ ਮੋਟੇ-ਮੋਟੇ Challan ਕਰਦੇ ਹੋ।
ਨਹੀਂ ਨਹੀਂ,
ਔਨ ਰਿਕਾਰਡ ਹੈ ਜੀ, ਆਹ ਦੇਖ ਲਓ, ਤੁਹਾਡੀ ਆਪਣੀ ਇੰਸ਼ੋਰੈਂਸ ਹੈ ਨਹੀਂ ਗੱਡੀ ਦੀ?
ਉਹ ਡਿਊਟੀ ਤੇ ਲੱਗ ਕੇ ਮੈਂ ਕਰਾਉਣੀ ਸੀ, ਮੈਂ ਡਿਊਟੀ 'ਚ ਲੱਗਾ ਨਾ ਮਾਘੀ ਦੇ ਮੇਲੇ ਤੇ।
ਭਾਈ 2020 ਦੀ ਖਤਮ ਹੋਈ ਹੋਈ ਹੈ, 27 ਮਾਰਚ 2020, 4 ਸਾਲ ਹੋ ਗਏ, 4 ਸਾਲ 'ਚ ਨਹੀਂ ਯਾਦ ਆਇਆ?
ਅੱਛਾ, ਚਲੋ ਕਰਾ ਲੈਂਦੇ।
ਪਰ ਆਪਣਾ Challan ਕਿਹਨੇ ਕੱਟਣਾ? ਮੋਟੀ ਮੁੱਕ ਦੀ ਗੱਲ ਤਾਂ ਇਹ ਹੈ ਨਾ ਕਿ ਆਪਣਾ Challan ਕਿਹਨੇ ਕੱਟਣਾ, ਆਪਣਾ Challan ਤਾਂ ਕੋਈ ਕੱਟ ਹੀ ਨਹੀਂ ਸਕਦਾ।
ਨਹੀਂ ਭਰਾ ਨਹੀਂ,
ਜਦੋਂ ASI ਸਾਹਿਬ ਬੈਠੇ ਹੋਣ ਗੱਡੀ 'ਚ ਫਿਰ ਕੌਣ Challan ਕੱਟ ਸਕਦਾ? ਕਿਉਂ ਜੀ, ਗੱਲ ਸਹੀ ਹੈ ਨਾ?
ਨਹੀਂ ਨਹੀਂ, ਕੱਟ ਸਕਦੇ, ਕੋਈ ਗੱਲ ਨਹੀਂ, ਕੱਟ ਸਕਦੇ।
ਹੈਂ, ਗਲਤੀ ਹੈ, ਤੇ ਇਹ ਹੁਣ Challan ਕੱਟਿਆ ਜਾਏਗਾ ਆਪਣੀ ਗੱਡੀ ਦਾ?
ਗਲਤੀ ਹੈ, ਸੌਰੀ।
ਕੱਟੋਗੇ? ਹੱਸ ਕੇ ਨਾ ਸੁਣਾਓ, ਇਹ ਗਲਤ ਗੱਲ ਹੈ।
ਨਹੀਂ ਕੱਟ, ਜੇ ਤੁਸੀਂ ਕਹੋ ਕੱਟ ਦਿੰਦੇ ਬਈ, ਤੇ ਤੁਸੀਂ ਕਹੋ ਕੱਟ ਦਿੰਦੇ ਆ।
ਹੈਂ, ਨਹੀਂ, ਪਰ ਕਿਤੇ ਨਾ ਕਿਤੇ ਤਾਂ ਗਲਤ ਹੈ ਨਾ ਸਰ।
ਨਹੀਂ ਨਹੀਂ, ਹੈ ਗਲਤੀ, ਹੈ ਗਲਤੀ।
ਕੋਈ ਤੁਹਾਡਾ ਰਿਸ਼ਤੇਦਾਰੀ ਕੋਈ ਮੰਗ ਕੇ ਹੀ ਲੈ ਜਾਏ, ਕਿਤੇ ਗੱਡੀ ਵੱਜ ਜੇ, ਪਰਮਾਤਮਾ ਨਾ ਕਰੇ ਕੁਝ ਹੋ ਜੇ, ਸਰ ਇੰਸ਼ੋਰੈਂਸ ਹੋਣੀ ਚਾਹੀਦੀ ਕਿ ਨਹੀਂ ਚਾਹੀਦੀ ਹੈ ਨਾ?
ਚਾਹੀਦੀ ਹੈ, ਚਾਹੀਦੀ ਹੈ।
ਮੁਲਾਜ਼ਮ ਹੋ ਤੁਸੀਂ ਤਾਂ, ਸਰਕਾਰੀ ਬੰਦੇ ਹੋ ਤੁਸੀਂ ਤਾਂ, ਲੋਕਾਂ ਨੂੰ ਸਮਝਾਉਂਦੇ ਹੋ ਚੀਜ਼ਾਂ, ਲੇਕਿਨ ਤੁਸੀਂ ਆਪ ਹੀ ਨਹੀਂ ਕਰ ਰਹੇ ਹੋ।
ਚਲੋ ਕੋਈ ਸੌਰੀ।
ਠੀਕ ਹੈ। ਸੋ ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜਿਹੜੇ ASI ਸਾਹਿਬ ਨੇ, ਉਹਨਾਂ ਕੋਲ ਵੀ ਇੱਕ ਗੱਡੀ ਹੈ ਜਿਹੜੀ ਕਿ ਸਾਹਮਣੇ ਖੜੀ, ਜਿਹਦਾ ਨੰਬਰ PB08EH 7949 ਹੈ, ਜਿਹਦੀ ਆਪਣੀ ਇੰਸ਼ੋਰੈਂਸ ਖਤਮ ਹੋਈ ਹੈ 2020 ਦੀ, ਤੇ ਜਿਹੜੇ ਉਹਦੇ ਟੈਕਸ ਨੇ ਉਹ ਵੀ ਜਿਹੜੇ LLTT ਹੈ ਮੇਰੇ ਖਿਆਲ ਸ਼ਾਇਦ ਉਹ ਵੀ ਖਤਮ ਨੇ। ਸੋ ਜਿਹੜੀ ਫਿਟਨੈਸ ਹੈ ਉਹ 2034 ਤੱਕ ਹੈ। ਸੋ ਜਿਹੜੀ ਉਹ ਆ ਗਈ ਸਰ, ਫੋਟੋ ਭੇਜੀ ਉਹਨਾਂ ਨੇ? ਭੇਜਤਾ ਜੀ। ਕੀ ਕਹਿ ਰਹੇ ਆ?
ਉਹ ਕਹਿੰਦੇ ਜਿਹੜੇ ਆ ਫਲੈਟਰ ਲੱਗੇ ਹੋਏ ਨਾ, ਇਹ ਫਲੈਟਰ ਨਹੀਂ ਹੁੰਦੇ, ਪੱਟੀ ਜਿਹੜੀ ਤਰਕੋਣ ਹੁੰਦੇ ਉਹ ਫਲੈਟਰ ਹੁੰਦੇ ਆ।
ਹਾਂ। ਅੱਛਾ। ਹਾਂ, ਯਾਨੀ ਤੁਹਾਨੂੰ ਬਦਲਾਉਣ ਲਈ ਕਿਹਾ ਗਿਆ ਸੀਗਾ?
ਨਹੀਂ, ਬਦਲਾ ਦੇਣ ਲਈ ਕਿਹਾ ਨਹੀਂ, ਕੁਝ ਵੀ ਨਹੀਂ ਕਿਹਾ ਜੀ।
ਹਾਂ,
ਚਲਾਨ ਕੱਟਤਾ ਤਾ ਜੀ।
ਜੇ ਤਰਕੋਣ ਕਿੱਦਾਂ ਦੀ ਹੁੰਦੀ?
ਉਹੀ ਤਾਂ ਗੱਲ ਹੈ ਜੀ, ਹੁਣ ਦੱਸੋ ਹੁਣ ਕਿਆ ਕਰ ਲਈਏ ਜੀ।
ਤਰਕੋਣ ਕਿਹੜੀ ਹੁੰਦੀ? ਤਰਕੋਣ ਤਾਂ ਇਹੀ ਹੁੰਦੀ ਹੈ।
ਹਾਂਜੀ, ਇਹੀ ਤਾਂ ਜੀ ਦਿਖਾ ਰਹੇ ਆ ਜੀ, ਹੁਣ ਤੁਹਾਡੇ ਸਾਹਮਣੇ ਮੋਹਰੇ ਵੀ ਲੱਗੇ ਹੋਏ ਸਾਰਾ ਕੁਝ।
ਹੈ ਇਹ ਤਰਕੋਣ ਨਹੀਂ ਹੈ? ਭਾਜੀ, ਇਹ ਰਿਫਲੈਕਟਰ ਸਹੀ ਹੈ ਜੀ? ਇਹ ਵਾਲਾ ਜਿਹੜਾ ਆਹ ਰਿਫਲੈਕਟਰ ਠੀਕ ਹੈ ਭਾਜੀ?
ਇਹਦਾ ਕੱਲ
ਇਹ ਇਹੀ ਹੁੰਦਾ ਹੈ ਹਨਾ? ਤੇ ਤਿੰਨ ਗੁਣਾ ਹੀ ਹੈ ਜੀ ਭਾਜੀ ਇਹ ਤਾਂ।
ਉਹ ਭਾਜੀ ਪਤਾ ਨਹੀਂ ਇਹਦੀ ਹੁਣ ਕੀ ਗੱਲ ਹੋਈ ਆ, ਹੁਣ ਤੇ ਪਤਾ ਨਹੀਂ। ਹੁਣ ਮੈंने ਦੱਸਿਆ ਵੀ ਚਲਾਨ ਹੋ ਗਿਆ, ਤੂੰ ਲੱਗਿਆ ਤੇ ਫਿਰ ਕਿੱਦਾਂ ਹੋ ਗਿਆ ਯਾਰ?
ਸਰ ਤੁਹਾਡੇ ਕੋਲ ਰਸੀਦ ਵੀ ਹੈ।
ਯਾਰ ਸਾਨੂੰ ਥੋੜਾ ਹੁੰਦਾ ਸੀ, ਤੂੰ ਤੇ ਤੇਰੀ ਕੀ ਗੱਲ ਹੋਈ ਸੀ ਭਾਜੀ ਮੌਕੇ ਤੇ ਤੂੰ ਹੀ ਸੀ।
ਤੇ ਚਲਾਨ ਵੀ ਸਰ ਤੁਸੀਂ ਅੱਜ ਮਤਲਬ ਦੋ ਹੀ ਮੁਲਾਜ਼ਮ ਲੱਗੇ ਹੋ ਇੱਥੇ ਕੱਟਣ, ਬਾਕੀ ਹੈ ਕਿ ਦੋ ਬੰਦੇ ਬਹੁਤ ਹੁੰਦੇ ਆ ਸ਼ੈਫੀਸ਼ੀਐਂਟ ਹੈ।
ਨਹੀਂ, ਡਿਊਟੀ ਤੇ ਬਹੁਤ ਆ ਨਾ ਜੀ ਬੰਦੇ, ਡਿਊਟੀ ਕਰਕੇ ਬੰਦੇ ਦੋ ਅੱਜ ਅਸੀਂ।
ਅੱਛਾ, ਠੀਕ ਹੈ, ਠੀਕ ਠੀਕ।
ਹਾਂਜੀ, ਡਿਊਟੀ ਜ਼ਿਆਦਾ ਕਰਕੇ ਨਾ।
ਸੋ ਇਹ ਤਸਵੀਰਾਂ ਸੀਗੀਆਂ ਤੁਹਾਨੂੰ ਦਿਖਾਈਆਂ ਜਿਹੜੀਆਂ। ਇਸ ਟਾਈਮ ਖੜੇ ਆ ਫਿਲੌਰ ਤੋਂ ਲੈ ਕੇ ਨਵੇਂ ਸ਼ਹਿਰ ਨੂੰ ਜਿਹੜਾ ਰਾਹ ਜਾਂਦਾ ਹੈ, ਜਿੱਥੇ ਕਿ ਇੱਕ ਨੌਜਵਾਨ ਦਾ ਕਹਿਣਾ ਸੀ ਕਿ ਮੇਰੇ ਰਿਫਲੈਕਟਰ ਆਲਰੇਡੀ ਗੱਡੀ ਨੂੰ ਲੱਗੇ ਹੋਏ ਸੀ, ਲੇਕਿਨ ਜਿਹੜਾ ਚਲਾਨ ਹੈ ਉਹ ਕੱਟ ਦਿੱਤਾ ਜਾਂਦਾ ਹੈ। ਚਲਾਨ ਕੱਟਣ ਟਾਈਮ ਉਹਨੂੰ ਜਿਹੜਾ ਦੱਸਿਆ ਜਾਂਦਾ ਹੈ ਕਿ ਯਾਰ ਇੱਕ ਛੋਟਾ ਜਿਹਾ ਚਲਾਨ ਹੈ 500 ਰੁਪਏ ਦਾ, ਲੇਕਿਨ ਜਿਹੜਾ ਉਹ ਚਲਾਨ ਹੈ ਮੁਲਾਜ਼ਮਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹ 5000 ਰੁਪਏ ਦਾ ਚਲਾਨ ਹੈ। ਕਿੰਨਾ ਕੁ ਸਹੀ, ਕਿੰਨਾ ਕੁ ਸਹੀ, ਕਿੰਨਾ ਗਲਤ, ਕਮੈਂਟ ਰਾਹੀਂ ਜ਼ਰੂਰ ਦੱਸੋ। ਧੰਨਵਾਦ।